ਰਾਮ ਸਰੂਪ ਅਣਖੀ ਜੀ ਦੇ ਨਾਵਲ ਗੇਲੋ ਦਾ ਅਗਲਾ ਭਾਗ। ਉਹਨੂੰ ਗੁੱਸਾ ਨਹੀਂ ਆਇਆ, ਸਗੋਂ ਸਰੀਰ ਨਿਢਾਲ ਹੋ ਗਿਆ। ਨਾ ਉਹ ਉੱਥੋਂ ਹਿੱਲਣ ਜੋਗਾ ਸੀ ਅਤੇ ਨਾ ਉੱਥੇ ਖੜ੍ਹਨ ਜੋਗਾ। ਜਿਵੇਂ ਉਹਦੀਆਂ ਨਾੜਾਂ ਦਾ ਖੂਨ ਜੰਮ ਗਿਆ ਹੋਵੇ। ਉਹ ਲੜਖੜਾਉਂਦੇ ਕਦਮਾਂ ਨਾਲ ਬਰਾਂਡੇ ਤੋਂ ਬਾਹਰ ਹੋਇਆ। ਬਰਾਂਡੇ ਤੋਂ ਬੈਠਕ ਦਾ ਫ਼ਾਸਲਾ ਬਹੁਤ ਜ਼ਿਆਦਾ ਲੱਗਿਆ ਉਹਨੂੰ। ਧਰਤੀ ਉਹਦੇ ਕਦਮਾਂ ਨੂੰ ਸੰਭਾਲ ਨਹੀਂ ਰਹੀ ਸੀ। ਉਹਨੇ ਆਸਮਾਨ ਵੱਲ ਤੱਕਿਆ, ਕੋਈ ਵੀ ਤਾਰਾ ਬਾਕੀ ਨਹੀਂ ਰਹਿ ਗਿਆ ਸੀ। ਆਸਮਾਨ ਸਾਫ਼ ਸੀ, ਜਿਵੇਂ ਉਹਦੇ ਦਿਮਾਗ਼ ਵਿੱਚ ਕੋਈ ਭੁਲੇਖਾ ਸਾਫ਼ ਸੀ। ਉਹਨੇ ਆਪਣੇ ਅੱਖੀਂ ਦੇਖ ਲਿਆ ਸੀ। ਜੇਲ੍ਹ ਵਿੱਚ ਕਦੇ ਉਹਨੇ ਗੁਰਮੀਤ ਕੌਰ ਨੂੰ ਆਖਿਆ ਸੀ ਕਿ ਤੇਰੇ ਡੱਕਰੇ ਵੱਢ-ਵੱਢ ਕੁੱਤੇ ਗਿਰਝਾਂ ਮੂਹਰੇ ਸਿੱਟੂੰਗਾ। ਅੱਜ ਉਹ ਆਪ ਡੱਕਰੇ-ਡੱਕਰੇ ਹੋ ਕੇ ਰਹਿ ਗਿਆ ਸੀ। ਜਸਵੰਤ ਹਾਲੇ ਵੀ ਨਹੀਂ ਜਾਗਿਆ ਸੀ। ਜਿਵੇਂ ਉਹਨੇ ਪਾਸਾ ਵੀ ਨਹੀਂ ਮਾਰਿਆ ਹੋਵੇ, ਉਵੇਂ ਦਾ ਉਵੇਂ ਘੂਕ ਸੁੱਤਾ ਪਿਆ ਸੀ। ਬਚਿੱਤਰ ਆਪਣੀ ਰਜਾਈ ਵਿੱਚ ਵੜ ਗਿਆ ਤੇ ਮੂੰਹ ਢੱਕ ਲਿਆ। ਕੁਝ ਪਲਾਂ ਬਾਅਦ ਹੀ ਉਹਦਾ ਸਾਹ ਘੁੱਟਣ ਲੱਗ ਪਿਆ। ਉਹਨੇ ਰਜਾਈ ਦਾ ਪੱਲਾ ਪਰ੍ਹਾਂ ਵਗਾਹ ਮਾਰਿਆ ਅਤੇ ਉੱਠ ਕੇ ਬੈਠ ਗਿਆ। ਸਿਰਹਾਣੇ ਰੱਖਿਆ ਠੰਡਾ ਪਾਣੀ ਪੀਤਾ ਤੇ ਜੁੱਤੀ ਪਾ ਕੇ ਘਰੋਂ ਬਾਹਰ ਹੋ ਗਿਆ। ਸਿਰ ਉੱਤੇ ਢਿਲਕੀ-ਢਿਲਕੀ ਪੱਗ ਬੰਨ੍ਹ ਲਈ ਸੀ। ਉਹ ਗੁੱਜਰ ਮੱਲ ਦੀ ਮਸ਼ੀਨ ਅੱਗੋਂ ਦੀ ਲੰਘਿਆ ਤਾਂ ਕੁਝ ਬੰਦਿਆਂ ਨੇ ਖੜ੍ਹਾ ਕੇ ਉਹਦਾ ਹਾਲ-ਚਾਲ ਪੁੱਛਿਆ। ਉਹ ਸੂਏ ਦੇ ਰਾਹ ਤੁਰਿਆ ਜਾ ਰਿਹਾ ਸੀ। ਬਾਬਾ ਭਿੰਡੀ ਦਾਸ ਦੀ ਕੁਟੀਆ ਉਜਾੜ ਪਈ ਸੀ। ਬਾਬਾ ਮਰ ਗਿਆ ਸੀ ਅਤੇ ਹੁਣ ਇਸ ਕੁਟੀਆ ਵਿੱਚ ਕੋਈ ਨਹੀਂ ਰਹਿੰਦਾ ਸੀ। ਕੁਟੀਆ ਦੇ ਫੁੱਲ-ਬੂਟੇ ਮੁਰਝਾਏ ਪਏ ਸਨ ਜਾਂ ਕਈ ਜੜ੍ਹੋਂ ਹੀ ਉੱਖੜ ਚੁੱਕੇ ਸਨ। ਉਹ ਸਿੱਧਾ ਹੀ ਤੁਰਿਆ ਗਿਆ ਤੇ ਜਾ ਕੇ ਸੂਏ ਦੇ ਪੁਲ ਉੱਤੇ ਬੈਠ ਗਿਆ। ਪਾਣੀ ਆ ਰਿਹਾ ਸੀ ਅਤੇ ਪਾਣੀ ਜਾ ਰਿਹਾ ਸੀ। ਪਾਣੀ ਉੱਤੇ ਤੈਰਦੀ ਕੋਈ ਚੀਜ਼ ਉਹਨੂੰ ਦੂਰੋਂ ਆਉਂਦੀ ਦਿਸਦੀ ਤਾਂ ਉਹ ਉਹਦੇ ਵੱਲ ਬੜੇ ਗਹੁ ਨਾਲ ਝਾਕਣ ਲੱਗਦਾ। ਚੀਜ਼ ਨੇੜੇ ਆਉਂਦੀ, ਹੋਰ ਵੱਡੀ ਹੁੰਦੀ ਜਾਂਦੀ ਲੱਗਦੀ। ਅੱਖਾਂ ਸਾਹਮਣੇ ਆਈ ਲੱਗਦਾ ਚੀਜ਼ ਨੂੰ ਉਹ ਪਛਾਣਦਾ ਤਾਂ ਜਿਵੇਂ ਉਹ ਕੁਝ ਵੀ ਨਾ ਹੋਵੇ, ਸਰਕੜੇ ਦਾ ਕੋਈ ਬੂਝਾ, ਦਰੱਖਤ ਦਾ ਟੁੱਟਿਆ ਕੋਈ ਸੁੱਕਾ ਟਾਹਣਾ, ਮਰੇ ਕੁੱਤੇ ਦੀ ਲਾਸ਼ ਜਾਂ ਫਿਰ ਉਂਜ ਹੀ ਗਲੇ-ਸੜੇ ਪੱਤਿਆਂ ਦਾ ਰੁੱਗ ਹੁੰਦਾ। ਪੁਲ ਥੱਲਿਓਂ ਦੀ ਲੰਘ ਕੇ ਉਹ ਚੀਜ਼ ਦੂਰ ਪਰ੍ਹੇ ਹੁੰਦੀ ਜਾ ਰਹੀ ਵੀ। ਉਹ ਦੇਖਦਾ ਰਹਿੰਦਾ, ਸੋਚਣ ਲੱਗਦਾ, ਇੰਜ ਹੀ ਬੰਦੇ ਦੀ ਜ਼ਿੰਦਗੀ ਵਿੱਚ ਚੀਜ਼ਾਂ ਨੇੜੇ ਆਉਂਦੀਆਂ ਹਨ ਅਤੇ ਫਿਰ ਚਲੀਆਂ ਜਾਂਦੀਆਂ ਹਨ। ਇੱਥੇ ਪੱਕਾ ਟਿਕਾਣਾ ਤਾਂ ਕਿਸੇ ਦਾ ਵੀ ਨਹੀਂ ਹੈ। ਆਪਣੀ ਜ਼ਿੰਦਗੀ ਪਾਣੀ ਵਾਂਗ ਵਗ ਰਹੀ ਹੈ। ਪੁਲ ਹੇਠ ਦੀ ਲੰਘਿਆ ਪਾਣੀ ਮੁੜ ਕੇ ਉੱਥੇ ਨਹੀਂ ਆਉਂਦਾ, ਕਦੇ ਵੀ ਨਹੀਂ ਆਉਂਦਾ। ਜਿਵੇਂ ਬਾਪੂ ਤੇ ਕਾਰੂ ਹੁਣ ਉਹਨੂੰ ਕਦੇ ਨਹੀਂ ਮਿਲਣਗੇ। ਗੇਲੋ ਵੀ ਲੰਘ ਗਈ, ਐਵੇਂ ਹੀ ਗੁਰਮੀਤ ਕੌਰ ਵੀ ਲੰਘ ਗਈ ਹੈ। ਉਹ ਕਿੰਨੀ ਹੀ ਦੇਰ ਤੱਕ ਪੁਲ ਉੱਤੇ ਬੈਠਾ ਪਾਣੀਆਂ ਦੀ ਖੇਡ ਦੇਖਦਾ ਰਿਹਾ। ਉਹਦੀ ਸੋਚ ਗਹਿਰਾਉਣ ਲੱਗੀ। ਉਹ ਆਪ ਥਾਂ ਦੀ ਥਾਂ ਖੜ੍ਹਾ ਰਹਿ ਗਿਆ। ਉਹ ਬੱਸ ਇੱਕ ਸੂਏ ਦਾ ਪੁਲ ਹੈ। ਆਉਂਦੇ ਪਾਣੀਆਂ ਨੂੰ ਦੇਖਦਾ, ਜਾਂਦੇ ਪਾਣੀਆਂ ਨੂੰ ਦੇਖਦਾ। ਉੱਧਰ ਜਸਵੰਤ ਨੇ ਦੇਖਿਆ, ਬਚਿੱਤਰ ਬੈਠਕ ਵਿੱਚ ਨਹੀਂ ਸੀ। ਗੁਰਮੀਤ ਕੌਰ ਚਾਹ ਦੇ ਗਈ। ਆਖ ਰਹੀ ਸੀ, ਬੈਠਕ 'ਚੋਂ ਹੀ ਕਿਧਰੇ ਤੁਰ ਗਿਆ ਲੱਗਦਾ, ਕੋਈ ਨਹੀਂ ਆ ਜੂਗਾ, ਪਿੰਡ 'ਚ ਗਿਆ ਹੋਣਾ ਕਿਸੇ ਮਿੱਤਰ-ਬੇਲੀ ਦੇ ਘਰ। ਜਸਵੰਤ ਬਾਹਰ ਖੇਤਾਂ ਵੱਲ ਜੰਗਲ ਪਾਣੀ ਜਾ ਆਇਆ। ਫਿਰ ਨਹਾ ਵੀ ਲਿਆ, ਪਰ ਬਚਿੱਤਰ ਨਹੀਂ ਬਹੁੜਿਆ ਕਿਧਰੋਂ। ਗੁਰਮੀਤ ਕੌਰ ਉਹਨੂੰ ਅਦਰਕ ਔਲਿਆਂ ਦੇ ਅਚਾਰ ਨਾਲ ਪਰੌਂਠੇ ਦੇ ਗਈ ਅਤੇ ਖੱਟੀ ਲੱਸੀ ਦਾ ਗਲਾਸ। ਉਹ ਤੁਰਨ ਦੀ ਕਾਹਲ ਵਿੱਚ ਸੀ, ਪਰ ਬਚਿੱਤਰ ਫਿਰ ਵੀ ਨਹੀਂ ਆਇਆ। ਪੁੱਛਣ ਲੱਗਿਆ, ਤੂੰ ਭਾਈ ਕੁੜੀਏ, ਮੂੰਹ ਜਿਹਾ ਮੀਚੀ ਕਿਉਂ ਫਿਰਦੀ ਓਂ? ਹੁਣ ਤਾਂ ਆ ਗਿਆ ਬਚਿੱਤਰ ਸੂੰ, ਸਭ ਰੰਗ ਭਾਗ ਲੱਗ ਜਾਣਗੇ। ਜਿਹੜੀ ਹੋ ਗਈ ਬੀਤ ਗਈ, ਭੁੱਲ ਜਾ ਉਹਨੂੰ। ਨਹੀਂ ਬਾਈ, ਗੱਲ ਤਾਂ ਕੋਈ ਨਹੀਂ, ਕਾਰੂ ਯਾਦ ਆਈ ਜਾਂਦਾ। ਗੁਰਮੀਤ ਕੌਰ ਦਾ ਜਵਾਬ ਸਹੀ ਨਹੀਂ ਸੀ। ਚੰਗਾ ਮੈਂ ਤਾਂ ਚੱਲਦਾਂ ਫਿਰ, ਉਹਦਾ ਕੀ ਪਤਾ ਕਦੋਂ ਆਵੇ, ਦਿਨ ਖਾਸਾ ਚੜ੍ਹ ਆਇਆ, ਮੈਂ ਤਾਂ ਕਈ ਕੰਮ ਕਰਨੇ ਨੇ ਭਦੌੜ ਜਾ ਕੇ। ਅੱਜ ਤਾਂ ਰਹਿੰਦਾ ਬਾਈ, ਕੱਲ੍ਹ ਨੂੰ ਤੜਕੇ-ਤੜਕੇ ਵਗ ਜੀਂ, ਇੱਕ ਦਿਨ ਦਾ ਕੀ ਐ? ਨਹੀਂ ਭਾਈ ਸਰਦਾ ਨਹੀਂ, ਫੇਰ ਕਦੇ ਆਊਂ ਮੈਂ। ਗੱਲਾਂ ਕਰਕੇ ਜਾਊਂ ਬਚਿੱਤਰ ਸੂਹ ਨਾਲ। ਤੂੰ ਵੀ ਹੁਣ ਗੇੜਾ ਮਾਰੀਂ ਭਦੌੜ ਦਾ, ਇਹਨੂੰ ਨਾਲ ਲੈ ਕੇ ਆਈਂ ਵੱਡੇ ਸਰਦਾਰ ਸਾਹਬ ਨੂੰ। ਛੱਡ ਕੇ ਤੁਰ ਗਿਆ, ਇਹ ਕੋਈ ਗੱਲ ਹੋਈ ਭਲਾ? ਜਸਵੰਤ ਦੇ ਹਾਸੇ ਵਿੱਚ ਹਲਕਾ-ਹਲਕਾ ਰੋਸ ਸੀ। ਲੋਕ ਕਦੋਂ ਦੇ ਖੇਤਾਂ ਨੂੰ ਜਾ ਚੁੱਕੇ ਸਨ। ਰੋਟੀ ਵੇਲਾ ਟੱਪਣ ਲੱਗਿਆ ਤਾਂ ਬਸ਼ੀਰਾ ਦੋ ਹੋਰ ਬੰਦਿਆਂ ਨੂੰ ਲੈ ਕੇ ਉਹਨੂੰ ਪਿੰਡ ਵਿੱਚ ਲੱਭਣ ਤੁਰ ਪਿਆ। ਉਹ ਕਿਧਰੇ ਵੀ ਨਹੀਂ ਸੀ। ਕਿਸੇ ਵੀ ਘਰ ਜਾ ਕੇ ਬੈਠਣ ਦੀ ਉਹਦੀ ਸੂਹ ਨਹੀਂ ਮਿਲੀ। ਕਿਸੇ ਨੇ ਦੱਸਿਆ ਕਿ ਉਹ ਤਾਂ ਸਵੇਰੇ-ਸਵੇਰੇ ਸੂਏ ਦੇ ਰਾਹ ਤੁਰਿਆ ਜਾਂਦਾ। ਉਹ ਤਿੰਨੇ ਸੂਏ ਵੱਲ ਤੁਰ ਪਏ। ਰਾਹ ਵਿੱਚ ਬਸ਼ੀਰਾ ਪੂਰਾ ਫ਼ਿਕਰਮੰਦ ਸੀ ਕਿ ਅੱਜ ਤੜਕੇ ਬਚਿੱਤਰ ਨੇ ਆਪਣੀ ਅੱਖੀਂ ਗੁਰਮੀਤ ਕੌਰ ਨੂੰ ਉਹਦੇ ਮੰਜੇ ਤੋਂ ਉੱਠ ਕੇ ਜਾਂਦੀ ਨੂੰ ਦੇਖ ਲਿਆ ਸੀ। ਉਹਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਹੈ। ਇਹੀ ਕਾਰਨ ਹੈ ਕਿ ਉਹ ਹੁਣ ਘਰ ਵਿੱਚ ਨਹੀਂ, ਪਤਾ ਨਹੀਂ ਕਿੱਥੇ ਹੈ ਅਤੇ ਪਤਾ ਨਹੀਂ ਉਹਦੇ ਹੱਥੋਂ ਕੀ ਦਾ ਕੀ ਹੋ ਜਾਵੇ। ਉਹ ਕਿਧਰੇ ਜ਼ਖ਼ਮੀ ਸੱਪ ਵਾਂਗ ਵਿਹੁ ਘੋਲਦਾ ਫਿਰ ਰਿਹਾ ਹੋਵੇਗਾ। ਜ਼ਰੂਰ ਉਹ ਉਹਨੂੰ ਕੋਈ ਨੁਕਸਾਨ ਪਹੁੰਚਾਵੇਗਾ। ਉਹਨੇ ਭੈਣ ਖਾਤਰ ਚਮਿਆਰ ਦਾ ਕਤਲ ਕਰ ਦਿੱਤਾ ਸੀ, ਹੁਣ ਤੀਵੀਂ ਖਾਤਰ ਮੇਰਾ ਕਤਲ ਵੀ ਕਰ ਸਕਦਾ ਹੈ। ਬਸ਼ੀਰਾ ਅੰਦਰੋਂ ਪੂਰਾ ਡਰਿਆ ਹੋਇਆ ਸੀ। ਬੰਦਿਆਂ ਨਾਲ ਉਹ ਪਤਾ ਨਹੀਂ ਕਿਹੜੀ ਸ਼ਰਮ ਦਾ ਮਾਰਿਆ ਤੁਰਿਆ ਫਿਰਦਾ ਸੀ, ਬਚਿੱਤਰ ਨੂੰ ਲੱਭਦਾ ਫਿਰਦਾ ਸੀ। ਉਹਨੂੰ ਧੁਰ ਡੂੰਘਿਆਈ ਤੱਕ ਇਹ ਗੱਲ ਵਾਰ-ਵਾਰ ਚੋਭਾਂ ਮਾਰਦੀ ਕਿ ਉਹ ਖ਼ੁਦ ਆਪਣੀ ਮੌਤ ਨੂੰ ਲੱਭਦਾ ਫਿਰਦਾ ਹੈ। ਬਸ਼ੀਰੇ ਨੂੰ ਪਰ ਗੁਰਮੀਤ ਕੌਰ ਦੀ ਗੱਲ ਧਰਵਾਸ ਦਿੰਦੀ। ਸਵੇਰੇ ਜਦੋਂ ਉਹਨੇ ਭਾਬੀ ਕੋਲ ਗੱਲ ਛੇੜੀ ਸੀ ਤਾਂ ਉਸਨੇ ਜਵਾਬ ਦਿੱਤਾ ਸੀ ਕਿ ਇਹ ਐਵੇਂ ਤੇਰਾ ਭੁਲੇਖਾ ਹੈ। ਉਹਦੇ ਵਰਾਂਡੇ ਵਿੱਚ ਬੋਰੀ ਦੀ ਪੱਲੀ ਚੁੱਕ ਕੇ ਆਉਣ ਤੋਂ ਤਾਂ ਉਹ ਕਦੋਂ ਦੀ ਪਹਿਲਾਂ ਸਬਾਤ ਵਿੱਚ ਜਾ ਚੁੱਕੀ ਸੀ। ਉਹ ਸੋਚਦਾ ਅਤੇ ਦਿਲ ਧਰਦਾ ਕਿ ਹੇ ਰੱਬਾ, ਭਾਬੀ ਦੀ ਗੱਲ ਸੱਚ ਹੋਵੇ। ਤਿੰਨੇ ਜਦੋਂ ਸੂਏ ਦੇ ਪੁਲ ਉੱਤੇ ਪਹੁੰਚੇ, ਬਚਿੱਤਰ ਉਹਨਾਂ ਵੱਲ ਇੱਕ ਵਾਰ ਵੀ ਝਾਕਿਆ ਨਹੀਂ। ਉਹ ਪੁਲ ਉੱਤੇ ਬੈਠਾ ਜਾਮਣ ਦੀ ਇੱਕ ਸੁੱਕੀ ਟਾਹਣੀ ਦੇ ਡੱਕੇ ਤੋੜ-ਤੋੜ ਵਗਦੇ ਪਾਣੀ ਵਿੱਚ ਸੁੱਟ ਰਿਹਾ ਸੀ। "ਐਥੇ ਬੈਠਾਂ ਬਚਿੱਤਰਾ?" ਮੱਦੀ ਨੇ ਪੁੱਛਿਆ। ਉਹ ਬੋਲਿਆ ਨਹੀਂ, ਜਿਵੇਂ ਕੁਝ ਸੁਣਿਆ ਹੀ ਨਾ ਹੋਵੇ। ਗੇਂਦੇ ਨੇ ਉਹਦਾ ਮੋਢਾ ਫੜ ਕੇ ਫੜ ਲਿਆ ਅਤੇ ਬੋਲਿਆ, "ਕਿਵੇਂ ਐਂ ਬਾਈ ਬਚਿੱਤਰ ਸਿਆਂ?" ਉਹ ਉਹਦੇ ਵੱਲ ਟੇਢਾ ਝਾਕਿਆ ਤੇ ਫਿਰ ਟਹਿਣੀ ਦਾ ਡੱਕਾ ਤੋੜਨ ਲੱਗਿਆ। ਬਸ਼ੀਰਾ ਉਹਦੇ ਨੇੜੇ ਨਹੀਂ ਹੋਇਆ। ਉਹਨੂੰ ਪੂਰਾ ਡਰ ਸੀ ਕਿ ਜਦੋਂ ਹੀ ਉਹ ਉਹਦੀ ਨਿਗਾਹ ਪਿਆ, ਉਹ ਭੜਕ ਪਵੇਗਾ, ਪਤਾ ਨਹੀਂ ਕੀ ਕਰ ਬੈਠੇ। ਉਹ ਦੂਰ ਪਰ੍ਹੇ ਖੜ੍ਹਾ ਦੇਖਦਾ ਰਿਹਾ। ਬਚਿੱਤਰ ਦੀ ਉਹਦੇ ਵੱਲ ਪਿੱਠ ਸੀ। "ਚੱਲ ਉੱਠ, ਘਰ ਨੂੰ ਚੱਲੀਏ।" ਮੱਦੀ ਨੇ ਉਹਦਾ ਹੱਥ ਫੜ ਲਿਆ। ਹੱਥ ਉਹਨੇ ਛੁਡਾਇਆ ਨਹੀਂ, ਬੋਲਿਆ, "ਕਿੱਥੇ ਜਾਣਾ?" "ਘਰ।" ਮੱਦੀ ਦੀ ਹੀ ਆਵਾਜ਼ ਸੀ। "ਕਿਹੜਾ ਘਰ?" ਜਿਵੇਂ ਉਹਨੂੰ ਕੁਝ ਵੀ ਯਾਦ ਨਾ ਰਹਿ ਗਿਆ ਹੋਵੇ। "ਤੇਰਾ ਘਰ, ਹੋਰ ਕਿਹੜਾ ਘਰ? ਗੁਰਮੀਤ ਕੌਰ ਉਡੀਕਦੀ ਐ ਤੈਨੂੰ ਇਸ ਵਾਰ।" ਗੇਂਦਾ ਬੋਲ ਰਿਹਾ ਸੀ। "ਕੌਣ ਗੁਰਮੀਤ?" "ਤੇਰੀ ਤੀਵੀਂ, ਹੋਰ ਕੌਣ?" "ਮੇਰੀ ਤੀਵੀਂ?" "ਤੇਰੀ ਤੀਵੀਂ ਨਹੀਂ ਗੁਰਮੀਤ ਕੌਰ? ਤੂੰ ਕਦੋਂ ਦਾ ਘਰੋਂ ਆਇਆ ਹੋਇਆ ਏਂ? ਉਹ ਤੜਫੀ ਜਾਂਦੀ ਐ।" ਗੇਂਦਾ ਆਖ ਰਿਹਾ ਸੀ। "ਘਰ ਗੁਰਮੀਤ ਕੌਰ?" "ਹੂੰ।"
ਉਹਨੇ ਜਾਮਣ ਦੀ ਬਾਕੀ ਬਚਦੀ ਸਾਰੀ ਟਹਿਣੀ ਸੂਏ ਦੇ ਪਾਣੀ ਵਿੱਚ ਵਗਾਹ ਮਾਰੀ। ਹੱਸਣ ਲੱਗ ਪਿਆ। ਉਹਦੇ ਹਾਸੇ ਵਿੱਚ ਹੋਸ਼ਮੰਦ ਬੰਦੇ ਵਾਲੀ ਕੋਈ ਗੱਲ ਨਹੀਂ ਸੀ। ਬਸ਼ੀਰਾ ਸਭ ਸੁਣਦਾ ਰਿਹਾ ਸੀ। ਉਹਨੂੰ ਪੱਕਾ ਯਕੀਨ ਹੋ ਗਿਆ ਕਿ ਬਚਿੱਤਰ ਸੁਰਤ ਵਿੱਚ ਨਹੀਂ ਹੈ। ਮੱਦੀ ਨੇ ਬਚਿੱਤਰ ਨੂੰ ਬਾਹੋਂ ਫੜ ਕੇ ਪੁਲ ਤੋਂ ਉਠਾ ਲਿਆ। ਦੂਜਾ ਹੱਥ ਗੇਂਦੇ ਦੇ ਹੱਥ ਵਿੱਚ ਸੀ। ਉਹ ਪੈਰ ਘੜੀਸ ਕੇ ਤੁਰ ਰਿਹਾ ਸੀ, ਜਿਵੇਂ ਉਹਦੇ ਪੈਰਾਂ ਨੂੰ ਕੋਈ ਹੋਰ ਚੀਜ਼ ਬੰਨ੍ਹੀ ਹੋਵੇ। ਬਸ਼ੀਰਾ ਉਹਨਾਂ ਦੇ ਅੱਗੇ-ਅੱਗੇ ਜਾ ਰਿਹਾ ਸੀ। ਬਚਿੱਤਰ ਨੇ ਸਿਰਫ਼ ਇੱਕ ਵਾਰ ਨਿਗਾਹ ਭਰ ਕੇ ਬਸ਼ੀਰੇ ਨੂੰ ਦੇਖਿਆ ਸੀ ਅਤੇ ਫਿਰ ਅੱਖਾਂ ਪਰ੍ਹੇ ਭੁੰਵਾ ਲਈਆਂ ਸਨ। ਉਹ ਉਹਨੂੰ ਤੋਰ ਕੇ ਪਿੰਡ ਲੈ ਆਏ। ਘਰ ਦੇ ਬਾਰ ਮੂਹਰੇ ਖੜ੍ਹਾ ਉਹ ਖਾਸੀ ਓਪਰੀ ਨਿਗਾਹ ਨਾਲ ਝਾਕਣ ਲੱਗਿਆ, ਜਿਵੇਂ ਉਹਦਾ ਬਾਹਰ ਅੰਦਰ ਜਾਣ ਨੂੰ ਜੀਅ ਨਾ ਕਰਦਾ ਹੋਵੇ। ਮੱਦੀ ਤੇ ਗੇਂਦੇ ਨੇ ਉਹਨੂੰ ਅੰਦਰ ਖਿੱਚਣਾ ਚਾਹਿਆ, ਪਰ ਉਹ ਅੜ ਗਿਆ ਤੇ ਭੂਸਰੇ ਜਾਨਵਰ ਵਾਂਗ ਉਹਨਾਂ ਦੋਵਾਂ ਤੋਂ ਆਪਣੇ ਹੱਥ ਛੁਡਾ ਲਏ। ਉਹਦੇ ਹੱਥਾਂ ਵਿੱਚ ਅਥਾਹ ਤਾਕਤ ਸੀ। ਦੋਵਾਂ ਨੂੰ ਉਹਨੇ ਕਿਸੇ ਹਲਕੀ ਚੀਜ਼ ਵਾਂਗ ਪਰ੍ਹਾਂ ਝੰਜਕ ਦਿੱਤਾ। ਉਹ ਘਰ ਦੇ ਬਾਰ ਮੂਹਰੇ ਪੰਥੀ ਮਾਰ ਕੇ ਬੈਠ ਗਿਆ। ਫਿਰ ਪੈਰਾਂ ਭਾਰ ਹੋਇਆ ਤੇ ਰਾਹ ਦੀ ਮਿੱਟੀ ਨਾਲ ਇੱਕ ਨਿੱਕੀ ਢੇਰੀ ਉਸਾਰ ਦਿੱਤੀ। ਢੇਰੀ ਵੱਲ ਦੇਖ-ਦੇਖ ਬੇਤਹਾਸ਼ਾ ਹੱਸਣ ਲੱਗਿਆ। ਉਹਦੇ ਹਾਸੇ ਵਿੱਚ ਕੋਈ ਦਹਿਸ਼ਤ ਸੀ। ਉਹ ਤਿੰਨੇ ਡਰੇ ਖੜ੍ਹੇ ਸਨ। ਘਰ ਅੰਦਰ ਦੂਰ ਪਰ੍ਹਾਂ ਬਰਾਂਡੇ ਵਿੱਚ ਗੁਰਮੀਤ ਕੌਰ ਖੜ੍ਹੀ ਉਹਨੂੰ ਦੇਖ ਰਹੀ ਸੀ। ਉਹ ਉਹਨਾਂ ਦੇ ਨੇੜੇ ਨਹੀਂ ਆਈ। ਸ਼ਾਇਦ ਕੋਲ ਆਉਣ ਦੀ ਹਿੰਮਤ ਹੀ ਨਹੀਂ ਸੀ। ਉਹਨੂੰ ਇਹ ਵੀ ਹਾਲੇ ਤੱਕ ਪਤਾ ਨਹੀਂ ਲੱਗਿਆ ਕਿ ਇਹ ਸਭ ਕੀ ਹੋ ਰਿਹਾ ਹੈ। ਬਚਿੱਤਰ ਚੁੱਪ ਹੋ ਗਿਆ ਤੇ ਢੇਰੀ ਕੋਲ ਹੀ ਬੈਠਾ-ਬੈਠਾ ਪਿਛਾਂਹ ਨੂੰ ਚਿੱਤੜਾਂ ਭਾਰ ਡਿੱਗ ਪਿਆ। ਉਹਨੇ ਆਪਣੀ ਇੱਕ ਜੁੱਤੀ ਲਾਹੀ ਅਤੇ ਢੇਰੀ ਨੂੰ ਕੁੱਟਣ ਲੱਗ ਪਿਆ। ਜੁੱਤੀ ਮਾਰੇ ਅਤੇ ਉੱਚਾ-ਉੱਚਾ ਹੱਸੇ। ਕਈ ਜੁੱਤੀਆਂ ਮਾਰੀਆਂ। ਫਿਰ ਜਿਵੇਂ ਥੱਕ ਗਿਆ ਹੋਵੇ, ਉੱਥੇ ਹੀ ਲੇਟ ਗਿਆ। ਰਾਹ ਵਿੱਚ ਪਿਆ ਉਹ ਬੁਰਾ ਲੱਗ ਰਿਹਾ ਸੀ। ਲੋਕ ਆ ਜਾ ਰਹੇ ਸਨ। ਵਗਦਾ ਰਾਹ ਸੀ। ਉਹਨਾਂ ਤਿੰਨਾਂ ਨੇ ਉਹਨੂੰ ਲਾਸ਼ ਵਾਂਗ ਚੁੱਕਿਆ ਤੇ ਅੰਦਰ ਬੈਠਕ ਵਿੱਚ ਲਿਆ ਕੇ ਮੰਜੇ ਉੱਤੇ ਪਾ ਦਿੱਤਾ। ਉਹਦੀਆਂ ਅੱਖਾਂ ਬੰਦ ਸਨ। ਬਸ਼ੀਰੇ ਨੇ ਉਹਦੇ ਉੱਤੇ ਖੇਸ ਦੇ ਦਿੱਤਾ। ਉਹ ਕੁਝ-ਕੁਝ ਕੰਬ ਰਿਹਾ ਸੀ। ਠੰਢ ਲੱਗ ਰਹੀ ਹੋਵੇਗੀ। ਗੁਰਮੀਤ ਕੌਰ ਬੈਠਕ ਵਿੱਚ ਆਈ ਅਤੇ ਉਹਨੂੰ ਮੂੰਹ ਸਿਰ ਢੱਕੀ ਪਏ ਨੂੰ ਦੇਖ ਕੇ ਵਾਪਸ ਬਰਾਂਡੇ ਵਿੱਚ ਮੁੜ ਗਈ। ਮੱਦੀ ਤੇ ਗੇਂਦਾ ਬਰਾਂਡੇ ਵਿੱਚ ਬੈਠ ਕੇ ਹੀ ਗੁਰਮੀਤ ਕੌਰ ਨਾਲ ਹਮਦਰਦੀ ਦੀਆਂ ਗੱਲਾਂ ਕਰਨ ਲੱਗੇ। ਉਹਦਾ ਦੁੱਖ-ਸੁੱਖ ਵੰਡਾਉਂਦੇ ਰਹੇ। ਉਹ ਬਸ਼ੀਰੇ ਦੇ ਗੂੜ੍ਹੇ ਮਿੱਤਰ ਸਨ ਅਤੇ ਉਹਦੇ ਭੇਦ ਨੂੰ ਜਾਣਦੇ ਸਨ। ਗੁਰਮੀਤ ਕੌਰ ਆਖ ਰਹੀ ਸੀ, "ਕੋਈ ਖ਼ਾਸ ਗੱਲ ਵੀ ਨਹੀਂ ਹੋਈ, ਪਤਾ ਨਹੀਂ ਕਿਉਂ ਚੰਦਰਾ ਇਉਂ ਹੋ ਗਿਆ। ਮੈਂ ਤਾਂ ਪਹਿਲਾਂ ਹੀ ਰੱਬ ਦੀ ਮਾਰੀ ਹੋਈ ਆਂ। ਇਹਦੀ ਉਡੀਕ ਸੀ, ਇਹਦਾ ਆਹ ਭਾਣਾ ਹੋ ਗਿਆ, ਖ਼ਬਰੇ ਕਿਉਂ ਹੋ ਗਿਆ?" "ਕੋਈ ਨਹੀਂ ਭਾਬੀ, ਰੱਬ ਮਿਹਰ ਕਰੂਗਾ ਸੱਚਾ ਪਾਤਸ਼ਾਹ, ਇਹ ਆਪੇ ਠੀਕ ਹੋਜੂ। ਐਨ ਨੌ ਬਰ ਨਾਂ ਹੋ ਜਾਣਾ ਇਹਨੇ, ਤੂੰ ਚਿੰਤਾ ਨਾ ਕਰੀਂ।" ਮੱਦੀ ਨੇ ਕਿਹਾ। "ਇਹਦੇ ਦਿਮਾਗ਼ ਨੂੰ ਕੋਈ ਧੱਕਾ ਲੱਗਿਆ। ਕੱਲ੍ਹ ਚੰਗਾ ਭਲਾ ਸੰਗਰੂਰੋਂ ਆਇਆ, ਅੱਜ ਤੜਕੇ ਹੀ ਖ਼ਬਰੇ ਕੀ ਭਾਣਾ ਹੋ ਗਿਆ। ਕਿਸੇ ਸਿਆਣੇ ਨੂੰ ਦਿਖਾਊਂ ਇਹਨੂੰ।" ਗੇਂਦੇ ਨੇ ਸੁਝਾਅ ਦਿੱਤਾ। ਬਸ਼ੀਰਾ ਪਰ੍ਹਾਂ ਵਿਹੜੇ ਵਿੱਚ ਮੈਸ ਦੀ ਖੁਰਲੀ ਸੁੰਬਰਦਾ ਫਿਰਦਾ ਸੀ। ਫਿਰ ਲੋਹੇ ਦਾ ਬੱਠਲ ਰੱਖ ਕੇ ਉਹਨੇ ਮੈਸ ਨੂੰ ਪਾਣੀ ਪਿਆਇਆ। ਮੈਸ ਦੇ ਪਿਛਾੜੀਂ ਇਕੱਠਾ ਕੀਤਾ ਪਿਆ ਗੋਹਾ ਬੱਠਲ ਭਰ-ਭਰ ਰੂੜ੍ਹੀ ਉੱਤੇ ਸੁੱਟਣ ਲੱਗਿਆ। ਅੱਜ ਲੱਗਦਾ ਨਹੀਂ ਸੀ ਕਿ ਗੁਰਮੀਤ ਕੌਰ ਗੋਹੇ ਦੀਆਂ ਪਾਥੀਆਂ ਪੱਥੇਗੀ।
ਬਸ਼ੀਰੇ ਦਾ ਭਾਬੀ ਤੈਨੂੰ ਸੁੱਖ ਬਹੁਤ ਐ। ਜਾਂ ਮਿਲਜੇਗਾ ਕਿਧਰੇ ਐਨਾ ਕੂਨਾ ਬੰਦਾ ਧਰਤੀ ਦੀ ਕੰਡ 'ਤੇ? ਮੱਦੀ ਵਿਹੜੇ ਵਿੱਚ ਫਿਰਦੇ ਬਸ਼ੀਰੇ ਵੱਲ ਝਾਕ ਰਿਹਾ ਸੀ। "ਹੋਰ ਭਾਈ, ਇਹੀ ਤਾਂ ਹੈ ਇੱਕ। ਇਹਦੇ ਸਹਾਰੇ ਦਿਨ ਨਿਕਲੀ ਜਾਂਦੇ ਨੇ ਮੇਰੇ।" ਗੁਰਮੀਤ ਕੌਰ ਨੇ ਨੀਵੀਂ ਪਾ ਕੇ ਹੁੰਗਾਰਾ ਭਰਿਆ। "ਇਹ ਤਾਂ ਹੁਣ ਤੇਰਾ ਈ ਐ ਭਰਜਾਈ, ਤੇਰੇ ਬਿਨਾਂ ਹੋਰ ਇਹਦਾ ਹੁਣ ਕੌਣ ਐ? ਤੂੰ ਈ ਇਹਦੀ ਮਾਂ ਏਂ, ਤੂੰ ਈ ਇਹਦੀ ਭੈਣ ਏਂ, ਤੂੰ ਈ ਇਹਦੀ ਸਭ ਕੁਸ਼ ਐਂ।" ਗੇਂਦਾ ਆਖ ਰਿਹਾ ਸੀ। "ਮੈਂ ਇਹਨੂੰ ਪਿੱਛਾ ਨਹੀਂ ਦਿੰਦੀ ਭਾਈ, ਸਾਰੀ ਉਮਰ ਰੱਖੂੰ ਜਿੰਨਾ ਚਿਰ ਜਿਉਂਦੀ ਆਂ। ਘਰ ਦੀ ਸਾਰੀ ਕਬੀਲਦਾਰੀ ਇਹਦੇ ਹੱਥ ਐ, ਇਹਨੂੰ ਪੁੱਛ ਕੇ ਦੇਖ ਲਓ ਜੇ ਝੂਠ ਬੋਲਦੀ ਹੋਵਾਂ ਮੈਂ। ਅਸੀਂ ਸਭ ਜਾਣਦੇ ਆਂ, ਸਾਨੂੰ ਸਾਰਾ ਗਿਆਨ ਐ, ਸਾਰੀ ਗੱਲ ਕਰ ਲੈਂਦਾ ਏ ਸਾਡੇ ਕੋਲ ਤਾਂ ਇਹ। ਸਾਨੂੰ ਸਭ ਪਤਾ ਏ, ਤਾਂ ਹੀ ਕਹੀ ਜਾਂਦੇ ਆਂ ਤੈਨੂੰ।" ਮੱਦੀ ਨੇ ਭਰੋਸਿਆਂ ਨੂੰ ਹੋਰ ਪੱਕਾ ਕਰਨਾ ਚਾਹਿਆ। "ਇੱਕ ਗੱਲ ਤੈਨੂੰ ਕਹਿ ਦਿੰਨਾਂ ਗੁਰਮੀਤ ਕੁਰੇ, ਬਚਿੱਤਰ ਸੂੰ ਰਾਜ਼ੀ ਹੋ ਜੇ ਵਿਚਾਰਾ, ਚੰਗੀ ਗੱਲ ਐ, ਪਰ ਇਹਨੇ ਤੈਨੂੰ ਸੁੱਖ ਨਹੀਂ ਦੇਣਾ। ਅਸੀਂ ਇਹਦੀ ਕੁੱਲ ਗੱਲ ਸੁਣੀ ਹੋਈ ਐ, ਸੰਗਰੂਰੋਂ ਇਹਦੀਆਂ ਗੱਲਾਂ ਇੱਥੇ ਪਿੰਡ 'ਚ ਪਹੁੰਚਦੀਆਂ ਰਹੀਆਂ ਨੇ। ਇਹ ਤੋਂ ਬਚ ਕੇ ਰਹੀਂ ਭਰਜਾਈ, ਬੰਦੇ ਦੇ ਤੱਤ ਦਾ ਕੋਈ ਪਤਾ ਨਹੀਂ ਹੁੰਦਾ, ਕੀਹਦਾ ਕੀ ਕਰ ਬਹਿੰਦਾ ਏ।" ਗੇਂਦੇ ਨੇ ਨਵੀਂ ਕਹਾਣੀ ਛੇੜ ਦਿੱਤੀ। ਗੁਰਮੀਤ ਕੌਰ ਨੂੰ ਗੇਂਦੇ ਦੀਆਂ ਗੱਲਾਂ ਚੰਗੀਆਂ ਲੱਗੀਆਂ, ਜਿਵੇਂ ਉਹਨੇ ਉਹਦੇ ਮਨ ਦਾ ਡਰ ਇਹ ਗੱਲਾਂ ਆਖ ਕੇ ਨੰਗਾ ਕਰ ਦਿੱਤਾ ਹੋਵੇ। ਜਦੋਂ ਉਹ ਦੂਜੀ ਵਾਰ ਬਚਿੱਤਰ ਦੀ ਮੁਲਾਕਾਤ ਨੂੰ ਸੰਗਰੂਰ ਗਈ ਸੀ, ਉਦੋਂ ਉਹ ਇਹੋ ਚੰਦਰੀਆਂ ਗੱਲਾਂ ਉਹਨੂੰ ਆਖਦਾ ਰਿਹਾ ਸੀ, ਡਰਾਉਂਦਾ ਸੀ, "ਤੇਰੇ ਡੱਕਰੇ ਵੱਢ-ਵੱਢ ਕੁੱਤੇ ਗਿਰਝਾਂ ਮੂਹਰੇ ਸਿੱਟੂੰਗਾ।" ਬਚਿੱਤਰ ਹਨੇਰਾ ਹੋਣ ਤੱਕ ਉਵੇਂ ਦੀ ਉਵੇਂ ਮੂੰਹ ਸਿਰ ਢੱਕੀ ਬੈਠਕ ਵਿੱਚ ਪਿਆ ਰਿਹਾ। ਪਾਸਾ ਵੀ ਨਹੀਂ ਲਿਆ ਹੋਵੇਗਾ, ਐਨੀ ਨੀਂਦ ਉਹਨੂੰ ਪਤਾ ਨਹੀਂ ਕਿੱਧਰੋਂ ਆ ਚਿੰਬੜੀ ਸੀ। ਬਸ਼ੀਰਾ ਤੇ ਗੁਰਮੀਤ ਕੌਰ ਆਪੇ ਰੋਟੀ ਖਾ ਚੁੱਕੇ ਸਨ। ਚੌਂਕੇ-ਚੁੱਲ੍ਹੇ ਦਾ ਸਭ ਕਰ ਲਿਆ ਤਾਂ ਉਹ ਥਾਲੀ ਵਿੱਚ ਰੋਟੀ ਪਾ ਕੇ ਬੈਠਕ ਵਿੱਚ ਗਈ। ਬਸ਼ੀਰਾ ਉਹਨਾਂ ਦੇ ਨੇੜੇ-ਤੇੜੇ ਹੀ ਕਿਧਰੇ ਸੀ। ਬਚਿੱਤਰ ਉੱਠਿਆ ਤੇ ਅੰਗਵਾੜੀ ਲੈ ਕੇ ਗੁਰਮੀਤ ਕੌਰ ਵੱਲ ਉੱਪਰਾ-ਉੱਪਰਾ ਝਾਕਣ ਲੱਗਿਆ। ਉਹਦੀ ਨਿਗਾਹ ਥਾਲੀ ਦੀਆਂ ਰੋਟੀਆਂ ਵੱਲ ਗਈ ਤਾਂ ਝੱਟ ਦੇ ਕੇ ਥਾਲੀ ਉਹਦੇ ਹੱਥੋਂ ਖੋਹ ਲਈ। ਦਾਲ ਦੀ ਕੌਲੀ ਵਿੱਚ ਵੱਡੀਆਂ-ਵੱਡੀਆਂ ਬੁਰਕੀਆਂ ਡੋਬ-ਡੋਬ ਕਿਸੇ ਭੁੱਖੇ ਕੁੱਤੇ ਵਾਂਗ ਰੋਟੀ ਨਿਗਲਣ ਲੱਗਿਆ, ਜਿਵੇਂ ਰੋਟੀ ਕਦੇ ਦੇਖੀ ਨਾ ਹੋਵੇ। ਉਹ ਤਿੰਨ ਰੋਟੀਆਂ ਰੱਖ ਕੇ ਲਿਆਈ ਸੀ। ਇੱਕ ਰੋਟੀ ਹੋਰ ਲਿਆਂਦੀ ਅਤੇ ਦਾਲ ਵੀ, ਤਾਂ ਉਹ ਇਹ ਵੀ ਖਾ ਗਿਆ। ਫਿਰ ਦੋ ਰੋਟੀਆਂ ਹੋਰ ਖਾਧੀਆਂ, ਖਾਣੋਂ ਹਟਦਾ ਹੀ ਨਹੀਂ ਸੀ। ਭੂਰੋ ਕੁੱਤੇ ਲਈ ਪਕਾ ਕੇ ਰੱਖੀਆਂ ਰੋਟੀਆਂ ਵੀ ਉਹ ਖਾ ਗਿਆ। ਪਾਣੀ ਦਾ ਵੱਡਾ ਗਲਾਸ ਮੂੰਹ ਨੂੰ ਲਾਇਆ ਤੇ ਇੱਕੋ ਸਾਹ ਸਾਰਾ ਪਾਣੀ ਪੀਤਾ। ਬਸ਼ੀਰੇ ਨੇ ਉਹਨੂੰ ਉੱਥੋਂ ਉਠਾ ਕੇ ਦੂਜੇ ਮੰਜੇ ਉੱਤੇ ਪਾਇਆ ਅਤੇ ਉੱਤੇ ਰਜ਼ਾਈ ਦੇ ਦਿੱਤੀ। ਅਗਲੇ ਦਿਨ ਬਚਿੱਤਰ ਵੱਡੇ ਤੜਕੇ ਪਤਾ ਨਹੀਂ ਕਦੋਂ ਜਾਗਿਆ ਹੋਵੇਗਾ। ਬਾਰ ਦਾ ਕੁੰਡਾ ਲੱਗਿਆ ਹੋਇਆ ਨਹੀਂ ਸੀ। ਬੈਠਕ ਵਿੱਚ ਉਹਦਾ ਮੰਜਾ ਵੀ ਖਾਲੀ ਸੀ। ਨਾ ਚਾਹ, ਨਾ ਪਾਣੀ। ਕਿੱਧਰ ਤੁਰ ਗਿਆ ਉਹ? ਉਹ ਹੈਰਾਨ ਸਨ। ਗੁਰਮੀਤ ਕੌਰ ਨੇ ਬਸ਼ੀਰੇ ਨੂੰ ਸੂਏ ਦੇ ਪੁਲ 'ਤੇ ਭੇਜਿਆ। ਆਖਿਆ ਸੀ, "ਜਾ, ਭੱਜ ਕੇ ਜਾ, ਉੱਥੇ ਈ ਬੈਠਾ ਹੋਣਾ ਏ, ਕਮਲਾ ਬੰਦਾ ਏ, ਕੀ ਕਰਦਾ ਹੁੰਦਾ।" ਉਹ ਸੂਏ ਦੇ ਪੁਲ ਉੱਤੇ ਨਹੀਂ ਸੀ। ਉਹਨੂੰ ਡਰ ਜਾਗਿਆ ਕਿ ਕਿਤੇ ਉਹਨੇ ਸੂਏ ਵਿੱਚ ਹੀ ਛਾਲ ਨਾ ਮਾਰ ਦਿੱਤੀ ਹੋਵੇ। ਸੂਏ ਦਾ ਪਾਣੀ ਭਾਵੇਂ ਐਨਾ ਡੂੰਘਾ ਨਹੀਂ ਸੀ, ਪਰ ਤੈਰਨ ਨਾ ਜਾਣਦਾ ਬੰਦਾ ਡੁੱਬ ਸਕਦਾ ਸੀ। ਕਿਵੇਂ ਪਤਾ ਲੱਗੇ ਕਿ ਉਹ ਸੂਏ ਵਿੱਚ ਡੁੱਬ ਗਿਆ ਹੈ? ਜੇ ਡੁੱਬ ਕੇ ਮਰ ਗਿਆ ਹੋਇਆ ਤਾਂ ਹੁਣ ਤੱਕ ਉਹਦੀ ਲਾਸ਼ ਬਹੁਤ ਦੂਰ ਜਾ ਚੁੱਕੀ ਹੋਵੇਗੀ। ਬਸ਼ੀਰਾ ਪੁਲ ਉੱਤੇ ਬੈਠ ਕੇ ਇੱਧਰ-ਉੱਧਰ ਆਉਂਦੇ-ਜਾਂਦੇ ਬੰਦਿਆਂ ਨੂੰ ਦੇਖਣ ਲੱਗਿਆ ਤੇ ਉਮੀਦ ਕਰਦਾ ਸੀ ਕਿ ਕੋਈ ਉਹਨੂੰ ਬਚਿੱਤਰ ਬਾਰੇ ਕੁਝ ਦੱਸ ਦੇਵੇ। ਦੋ-ਚਾਰ ਬੰਦਿਆਂ ਨੇ ਉਹਨੂੰ ਬਚਿੱਤਰ ਬਾਰੇ ਪੁੱਛਿਆ ਵੀ, ਪਰ ਕਿਸੇ ਨੇ ਉਹਨੂੰ ਅੱਜ ਇੱਧਰ ਨਹੀਂ ਦੇਖਿਆ ਸੀ।
ਜਦੋਂ ਬਸ਼ੀਰਾ ਵਾਪਸ ਗੁੱਜਰ ਮੱਲ ਦੀ ਮਸ਼ੀਨ ਕੋਲ ਆਇਆ ਤਾਂ ਉਹਨੂੰ ਮੱਦੀ ਮਿਲ ਗਿਆ। ਉਹਨੇ ਆਪ ਹੀ ਕਿਹਾ, "ਬਚਿੱਤਰ ਨੂੰ ਦੇਖਦਾ ਫਿਰਦਾ ਹੋਵੇਂਗਾ, ਪਿਰਥੀ ਦਾਸ ਦੇ ਬੈਠਾ ਏ, ਹੁਣੇ ਆਇਆਂ ਮੈਂ ਉੱਥੋਂ।" ਬਸ਼ੀਰੇ ਨੇ ਡੇਰੇ ਜਾ ਕੇ ਦੇਖਿਆ, ਬਚਿੱਤਰ ਨਿੰਮ ਥੱਲੇ ਬੈਠਾ ਸੁੱਕੇ ਕਾਨੇ ਦੀ ਪੂਣੀ ਵੱਟ ਰਿਹਾ ਸੀ। ਬਸ਼ੀਰਾ ਉਹਨੂੰ ਦੇਖ ਕੇ ਮੁਸਕਰਾਇਆ, ਪਰ ਉਹ ਬਸ਼ੀਰੇ ਵੱਲ ਝਾਕਿਆ ਨਹੀਂ। ਝਾਕਿਆ ਹੋਵੇਗਾ ਤਾਂ ਸਿਆਣਿਆ ਨਹੀਂ। ਉਵੇਂ ਦੀ ਉਵੇਂ ਦੋਵੇਂ ਹੱਥਾਂ ਦੀਆਂ ਹਥੇਲੀਆਂ ਵਿੱਚ ਕਾਨੇ ਨੂੰ ਘੁਮਾ ਰਿਹਾ ਸੀ। ਬਾਂਹ ਫੜ ਕੇ ਬਸ਼ੀਰਾ ਉਹਨੂੰ ਘਰ ਲੈ ਆਇਆ। ਚਾਹ ਦੀ ਗੜਵੀ ਭਰ ਕੇ ਦਿੱਤੀ। ਉਹ ਚਾਹ ਹੀ ਪੀਈ ਜਾ ਰਿਹਾ ਸੀ। ਕੌਲੀ ਭਰਦਾ ਪੀ ਲੈਂਦਾ। ਗੁਰਮੀਤ ਕੌਰ ਉਹਨੂੰ ਕਿਸੇ ਡਾਕਟਰ ਕੋਲ ਨਹੀਂ ਲੈ ਕੇ ਗਈ। ਕੋਈ ਸਿਆਣਾ ਘਰ ਨਹੀਂ ਲਿਆਂਦਾ। ਪਿਰਥੀ ਦਾਸ ਬਹੁਤ ਬੁੱਢਾ ਹੋ ਚੁੱਕਿਆ ਸੀ। ਉਹਦਾ ਇੱਕ ਸੇਵਕ ਘਰ ਆਉਂਦਾ ਸੀ। ਉਹਦੇ ਹੱਥ ਵਿੱਚ ਮੋਰ ਦੇ ਖੰਭਾਂ ਦਾ ਮੁੱਠਾ ਹੁੰਦਾ। ਤੀਜੇ ਦਿਨ ਉਹ ਝਾੜਾ ਪਾ ਜਾਂਦਾ ਸੀ। ਬਚਿੱਤਰ ਦਾ ਪਤਾ ਨਹੀਂ ਲੱਗਦਾ ਸੀ ਕਿ ਉਹ ਠੀਕ ਹੋ ਰਿਹਾ ਹੈ ਜਾਂ ਹੋਰ ਕਮਲਾ। ਉਹ ਕੁਝ ਡੋਲਦਾ ਵਿਗੜਦਾ ਨਹੀਂ ਸੀ, ਅਬਾ-ਤਬਾ ਨਹੀਂ ਬੋਲਦਾ ਸੀ। ਅਸਲ ਵਿੱਚ ਤਾਂ ਉਹ ਬੋਲਦਾ ਹੀ ਨਹੀਂ ਸੀ। ਕਦੇ-ਕਦੇ ਗੁਣ-ਗੁਣ ਕਰਦਾ। ਉਹਦੀ ਕੋਈ ਸਮਝ ਨਾ ਆਉਂਦੀ ਕਿ ਕੀ ਬੋਲਦਾ ਹੈ, ਜਿਵੇਂ ਆਪਣੇ ਆਪ ਨੂੰ ਹੀ ਬੋਲਦਾ ਹੋਵੇ। ਨਾ ਉਹ ਕਿਸੇ ਨੂੰ ਕੁਝ ਆਖਦਾ ਸੀ ਅਤੇ ਨਾ ਕਿਸੇ ਦੀ ਕੋਈ ਗੱਲ ਸੁਣਦਾ ਸੀ। ਉਹਨੂੰ ਘਰ ਦੀ ਪਹਿਚਾਣ ਜ਼ਰੂਰ ਸੀ। ਕਿਸੇ ਦੇ ਘਰ ਨਹੀਂ ਜਾਂਦਾ ਸੀ। ਕਿਧਰੇ ਵੀ ਤੁਰ ਫਿਰ ਆਉਂਦਾ, ਆਖ਼ਰ ਨੂੰ ਆਪਣੇ ਘਰ ਆ ਜਾਂਦਾ। ਆਪਣੇ ਘਰ ਵਿੱਚ ਵੀ ਉਹਨੂੰ ਸਿਰਫ਼ ਬੈਠਕ ਦੀ ਪਹਿਚਾਣ ਸੀ। ਨਾ ਉਹ ਕਦੇ ਵਰਾਂਡੇ ਜਾਂ ਰਸੋਈ ਵਿੱਚ ਗਿਆ ਸੀ ਅਤੇ ਨਾ ਸਬਾਤ ਦੇਖੀ ਸੀ ਉਹਨੇ। ਉਹਨੂੰ ਕੋਈ ਪਤਾ ਨਹੀਂ ਸੀ ਕਿ ਘਰ ਵਿੱਚ ਗੁਰਮੀਤ ਕੌਰ ਕਿੱਥੇ ਪਈ ਬੈਠੀ ਹੈ। ਉਹ ਉਹਦੇ ਵੱਲ ਝਾਕਦਾ ਵੀ ਨਹੀਂ ਸੀ। ਨਾ ਉਹਨੂੰ ਬਸ਼ੀਰੇ ਦੀ ਕੋਈ ਪਹਿਚਾਣ ਰਹਿ ਗਈ ਸੀ। ਗੁਰਮੀਤ ਕੌਰ ਉਹਨੂੰ ਦੋ ਵੇਲੇ ਚਾਹ ਦਿੰਦੀ, ਦੋ ਵੇਲੇ ਰੋਟੀ ਦਿੰਦੀ। ਜਿੰਨੀ ਚਾਹ ਦਿੰਦੀ ਉਹ ਪੀ ਲੈਂਦਾ। ਥਾਲੀ ਵਿੱਚ ਦਾਲ ਸਬਜ਼ੀ ਨਾਲ ਜਿੰਨੀਆਂ ਵੀ ਰੋਟੀਆਂ ਉਹ ਰੱਖਦੀ, ਉਹ ਸਾਰੀਆਂ ਖਾ ਜਾਂਦਾ। ਪੰਜ ਰੱਖਦੀ ਤਾਂ ਵੀ ਸਾਰੀਆਂ ਖਾ ਜਾਂਦਾ, ਦੋ ਰੱਖਦੀ ਤਾਂ ਵੀ ਸਾਰ ਲੈਂਦਾ। ਨਾ ਉਹ ਰੋਟੀ ਹੋਰ ਮੰਗਦਾ ਸੀ ਤੇ ਨਾ ਕੋਈ ਰੋਟੀ ਅਣਖਾਧੀ ਛੱਡਦਾ ਸੀ। ਗੁਰਮੀਤ ਕੌਰ ਦੇ ਘਰ ਲਈ ਉਹ ਕੋਈ ਮੁਸੀਬਤ ਨਹੀਂ ਸੀ। ਕਿਧਰੋਂ ਉਹਦੇ ਹੱਥ ਇੱਕ ਛੋਟਾ ਬਸਤਾ ਜਿਹਾ ਆ ਗਿਆ ਸੀ। ਇਹ ਚਿੱਟੇ ਕੱਪੜੇ ਦਾ ਮੈਲਾ-ਕੁਚੈਲਾ ਬਸਤਾ ਸੀ, ਸਕੂਲ ਦੇ ਵਿਦਿਆਰਥੀਆਂ ਵਾਂਗ ਹੀ ਬੰਨ੍ਹਿਆ ਹੋਇਆ। ਬਚਿੱਤਰ ਹਰ ਵੇਲੇ ਇਸ ਬਸਤੇ ਨੂੰ ਆਪਣੇ ਨਾਲ ਰੱਖਦਾ। ਉਹ ਹੁਣ ਬਹੁਤਾ ਕਰਕੇ ਪਿਰਥੀ ਦਾਸ ਦੇ ਡੇਰੇ ਜਾਂਦਾ। ਡੇਰੇ ਜਾ ਕੇ ਨਿੰਮ ਥੱਲੇ ਬਹਿ ਜਾਂਦਾ। ਬਸਤਾ ਖੋਲ੍ਹ ਲੈਂਦਾ। ਵਿੱਚੋਂ ਇੱਕ ਕਾਪੀ ਕੱਢ ਕੇ ਉਹਦੇ ਉੱਤੇ ਨਿੱਕੀ ਪੈਨਸਲ ਨਾਲ ਕੁਝ ਲਿਖਣ ਦੀ ਕੋਸ਼ਿਸ਼ ਕਰਦਾ। ਉਹਦੇ ਕੋਲੋਂ ਕੁਝ ਲਿਖਿਆ ਤਾਂ ਜਾਂਦਾ ਨਹੀਂ ਸੀ। ਪੈਨਸਲ ਨੂੰ ਬੁੱਲ੍ਹਾਂ ਨਾਲ ਲਾ ਕੇ ਬੱਸ ਕੁਝ ਸੋਚਦਾ ਰਹਿੰਦਾ। ਜਦੋਂ ਕੋਈ ਉਹਦੇ ਨੇੜੇ ਜਾਂਦਾ ਤਾਂ ਉਹ ਝੱਟ ਕਾਪੀ ਬੰਦ ਕਰ ਦਿੰਦਾ ਸੀ। ਬਸਤਾ ਬੰਨ੍ਹਣ ਲੱਗਦਾ। ਬਸਤੇ ਵਿੱਚ ਕੋਈ ਕਿਤਾਬ ਵੀ ਸੀ। ਇਹ ਕਿਸੇ ਛੋਟੀ ਜਮਾਤ ਦੀ ਕਿਤਾਬ ਹੋਵੇਗੀ। ਕਦੇ ਉਹ ਨਿੰਮ ਥੱਲੇ ਬੈਠਾ ਇਹ ਕਿਤਾਬ ਪੜ੍ਹਨ ਦਾ ਦ੍ਰਿਸ਼ ਪੇਸ਼ ਕਰ ਰਿਹਾ ਹੁੰਦਾ। ਉਹਦੇ ਬੁੱਲ੍ਹ ਫਰਕਦੇ ਦਿਸਦੇ, ਜਿਵੇਂ ਸੱਚਮੁੱਚ ਪੜ੍ਹ ਰਿਹਾ ਹੋਵੇ। ਉਹ ਇਸ ਬਸਤੇ ਦਾ ਵਸਾਹ ਨਹੀਂ ਖਾਂਦਾ ਸੀ। ਸੌਣ ਵੇਲੇ ਸਿਰਹਾਣੇ ਥੱਲੇ ਰੱਖ ਲੈਂਦਾ। ਤੁਰਿਆ ਜਾਂਦਾ ਹੁੰਦਾ ਤਾਂ ਬਸਤੇ ਨੂੰ ਸੰਵਾਰ ਕੇ ਬੰਨ੍ਹ ਕੇ ਮੋਢੇ ਉੱਤੇ ਰੱਖ ਲੈਂਦਾ। ਬਸਤੇ ਨੂੰ ਹੱਥ ਪਾ ਕੇ ਰੱਖਦਾ, ਜਿਵੇਂ ਇਹ ਕੋਈ ਬਹੁਤ ਕੀਮਤੀ ਚੀਜ਼ ਹੋਵੇ। ਗੁਰਮੀਤ ਕੌਰ ਸਵੇਰੇ-ਸਵੇਰੇ ਉਹਨੂੰ ਚਾਹ ਦਿੰਦੀ ਸੀ, ਜਦੋਂ ਉਹ ਆਪ ਪੀਂਦੇ। ਚਾਹ ਪੀ ਕੇ ਉਹ ਆਪਣਾ ਬਸਤਾ ਚੁੱਕਦਾ ਤੇ ਡੇਰੇ ਨੂੰ ਤੁਰ ਪੈਂਦਾ। ਪਤਾ ਨਹੀਂ ਉਹ ਕਿਹੜੇ ਵੇਲੇ ਜੰਗਲ ਪਾਣੀ ਹੁੰਦਾ ਜਾਂ ਹੱਥ ਧੋਂਦਾ ਡੇਰੇ ਵਾਲੇ ਟੋਭੇ ਉੱਤੇ ਹੱਥ ਧੋਂਦਾ ਹੋਵੇਗਾ। ਇਹ ਵੀ ਕੀ ਪਤਾ ਕਿ ਉਹ ਜੰਗਲ ਵਾਲੇ ਹੱਥ ਧੋਂਦਾ ਵੀ ਸੀ ਜਾਂ ਨਹੀਂ ਧੋਂਦਾ ਸੀ। ਦੁਪਹਿਰੇ ਜਿਹੇ ਘਰ ਆ ਵੜਦਾ। ਉਹ ਉਹਨੂੰ ਰੋਟੀ ਦੇ ਦਿੰਦੀ। ਰੋਟੀ ਖਾ ਕੇ ਉਹ ਸੌਂ ਜਾਂਦਾ ਜਾਂ ਕਦੇ ਰੋਟੀ ਖਾ ਕੇ ਡੇਰੇ ਨੂੰ ਹੀ ਫਿਰ ਮੁੜ ਜਾਂਦਾ।
ਆਥਣ ਦੀ ਡੇਰੇ ਵਾਲੇ ਦੇ ਦਿੰਦੇ। ਕਦੇ ਉਹ ਪਿਛਲੇ ਪਹਿਰ ਦੀ ਚਾਹ ਘਰ ਆ ਕੇ ਪੀਂਦਾ, ਰਾਤ ਦੀ ਰੋਟੀ ਖਾ ਕੇ ਸੌਂ ਜਾਂਦਾ। ਨਾ ਉਹ ਕੋਈ ਸੌਣ ਦਾ ਵੇਲਾ ਸੀ ਅਤੇ ਨਾ ਉੱਠਣ ਦਾ, ਬੱਸ ਪੈ ਜਾਂਦਾ। ਜਿਵੇਂ ਅੱਖਾਂ ਮੀਚਦਾ ਤਾਂ ਰਾਤ ਪੈ ਜਾਂਦੀ ਅਤੇ ਅੱਖਾਂ ਖੋਲ੍ਹਦਾ ਤਾਂ ਦਿਨ ਚੜ੍ਹ ਜਾਂਦਾ ਹੋਵੇ। ਹੁਣ ਤਾਂ ਘਰ ਵਿੱਚ ਵੀ ਉਹਦੀ ਇੰਨੀ ਹੀ ਹੋਂਦ ਸੀ ਕਿ ਉਹਦੇ ਨਾਂ ਦਸ ਕਿੱਲੇ ਜ਼ਮੀਨ ਸੀ। ਇਸ ਦਸ ਕਿੱਲੇ ਜ਼ਮੀਨ ਕਰਕੇ ਹੀ ਉਹਦਾ ਨਾਂ ਬਣਿਆ ਹੋਇਆ ਸੀ। ਬਖ਼ਤੌਰਾਂ ਮਰਨ ਤੋਂ ਕਈ ਸਾਲ ਪਹਿਲਾਂ ਉਹਦੇ ਨਾਂ ਵਸੀਅਤ ਕਰਵਾ ਗਿਆ ਸੀ। ਉਹਨੂੰ ਡਰ ਸੀ ਕਿ ਉਹਦੇ ਮਰਨ ਤੋਂ ਬਾਅਦ ਜ਼ਮੀਨ ਕਿਤੇ ਗੇਲੋ ਦੇ ਨਾਂ ਨਾ ਚੜ੍ਹ ਜਾਵੇ। ਜੇ ਇਹ ਵਸੀਅਤ ਨਾ ਹੁੰਦੀ ਤਾਂ ਪੱਕਾ ਸੀ ਕਿ ਅੱਧ ਗੇਲੋ ਉਰਫ਼ ਗੁਰਮੇਲ ਕੌਰ ਨੂੰ ਜਾਂਦਾ। ਗੇਲੋ ਉਂਝ ਹੀ ਇਸ ਘਰ ਤੋਂ ਛੇਕੀ ਹੋਈ ਕੁੜੀ ਸੀ। ਜੇ ਉਹ ਠੀਕ ਵੀ ਹੁੰਦੀ, ਉਹਦਾ ਚੱਜ-ਆਚਾਰ ਚੰਗਾ ਹੁੰਦਾ, ਫਿਰ ਵੀ ਕੌਣ ਜੱਟ ਦਿੰਦਾ ਏ ਧੀਆਂ ਨੂੰ ਜ਼ਮੀਨ-ਜਾਇਦਾਦ? ਪੁੱਤਾਂ ਦਾ ਹੀ ਸਭ ਕੁਝ ਸਮਝਿਆ ਜਾਂਦਾ ਹੈ। ਜਦੋਂ ਬਖ਼ਤੌਰਾਂ ਮਰਿਆ ਤਾਂ ਗੁਰਮੀਤ ਕੌਰ ਨੇ ਤੁਰ-ਫਿਰ ਕੇ ਜ਼ਮੀਨ ਬਚਿੱਤਰ ਦੇ ਨਾਂ ਕਰਵਾ ਲਈ। ਪਟਵਾਰੀ ਨੂੰ ਪੈਸੇ ਦਿੱਤੇ, ਤਹਿਸੀਲਦਾਰ ਨੂੰ ਪੈਸੇ ਦਿੱਤੇ, ਪੱਕਾ ਇੰਤਕਾਲ ਹੋ ਗਿਆ। ਪਰ ਇਹ ਭਾਣੇ ਦਾ ਕੀ ਪਤਾ ਸੀ ਕਿ ਜ਼ਮੀਨ ਬਚਿੱਤਰ ਦੇ ਕਿਸੇ ਕੰਮ ਨਹੀਂ ਆਵੇਗੀ। ਉਹ ਕਮਲਾ ਹੋ ਜਾਵੇਗਾ ਤੇ ਜ਼ਮੀਨ ਦਾ ਮਹੱਤਵ ਉਹਦੇ ਲਈ ਕੁਝ ਵੀ ਨਹੀਂ ਹੋਵੇਗਾ। ਇੱਕ ਦਿਨ ਆਥਣ ਤੱਕ ਉਹ ਡੇਰਿਓਂ ਵਾਪਸ ਘਰ ਨਹੀਂ ਆਇਆ। ਉਸ ਦਿਨ ਨਾ ਉਹਨੇ ਦੁਪਹਿਰ ਦੀ ਰੋਟੀ ਖਾਧੀ ਸੀ ਅਤੇ ਨਾ ਪਿਛਲੇ ਪਹਿਰ ਦੀ ਚਾਹ। ਉਹਨਾਂ ਨੇ ਸੋਚਿਆ ਕਿ ਰੋਟੀ ਵੀ ਡੇਰੇ ਖਾ ਲਈ ਹੋਵੇਗੀ ਅਤੇ ਪਿਛਲੇ ਪਹਿਰ ਦੀ ਚਾਹ ਡੇਰੇ ਵਾਲਿਆਂ ਨੇ ਦੇ ਦਿੱਤੀ ਹੋਵੇਗੀ। ਹਨੇਰਾ ਉਤਰਨ ਲੱਗਿਆ ਤਾਂ ਗੁਰਮੀਤ ਕੌਰ ਨੂੰ ਫ਼ਿਕਰ ਹੋਇਆ। ਉਹਨੇ ਬਸ਼ੀਰੇ ਨੂੰ ਭੇਜਿਆ। ਬਚਿੱਤਰ ਤਾਂ ਉਸ ਦਿਨ ਡੇਰੇ ਗਿਆ ਹੀ ਨਹੀਂ ਸੀ, ਪਤਾ ਨਹੀਂ ਕਿੱਥੇ ਸੀ। ਉਹਨੇ ਦਿਮਾਗ਼ ਉੱਤੇ ਬੋਝ ਪਾਇਆ, ਜ਼ਰੂਰ ਉਹ ਸੂਏ ਦੇ ਪੁਲ ਉੱਤੇ ਬੈਠਾ ਹੋਵੇਗਾ। ਕਦੇ-ਕਦੇ ਉੱਥੇ ਵੀ ਜਾ ਬਹਿੰਦਾ ਹੈ, ਜਾਂਦਾ ਹੈ ਤਾਂ ਉੱਥੇ ਹੀ ਬੈਠਾ ਰਹਿੰਦਾ ਹੈ। ਉਹ ਉਹਨੀਂ ਪੈਰੀਂ ਸੂਏ ਦੇ ਰਾਹ ਪੈ ਗਿਆ। ਭਿੰਡੀ ਦਾਸ ਦੀ ਕੁਟੀਆ ਕੋਲ ਇੱਕ ਬੰਦੇ ਨੇ ਦੱਸਿਆ ਵੀ ਕਿ ਉਹਨੇ ਦੁਪਹਿਰੇ ਜਿਹੇ ਬਚਿੱਤਰ ਨੂੰ ਪੁਲ ਉੱਤੇ ਬੈਠਾ ਦੇਖਿਆ ਸੀ, ਲੱਤਾਂ ਥੱਲੇ ਲਮਕਦੀਆਂ ਹੋਈਆਂ। ਕਿਤਾਬ ਪੜ੍ਹ ਰਿਹਾ ਸੀ। ਉਹਦਾ ਬਸਤਾ ਉਹਦੇ ਸੱਜੇ ਹੱਥ ਖਾਲੀ ਪਿਆ ਸੀ। ਬਸ਼ੀਰੇ ਨੂੰ ਤਸੱਲੀ ਹੋਈ ਕਿ ਠੀਕ ਹੈ, ਉਹ ਉੱਥੇ ਹੀ ਹੈ, ਹੁਣ ਬਾਹੋਂ ਫੜ ਲਿਆਉਂਦਾ ਹੈ। ਚੰਨ-ਚਾਨਣੀ ਰਾਤ ਵਿੱਚ ਪੁਲ ਉੱਤੇ ਦਰੱਖਤਾਂ ਦੇ ਭਿਆਨਕ ਪਰਛਾਵੇਂ ਸਨ। ਸੂਏ ਦਾ ਪਾਣੀ ਸ਼ਾਂਤ ਮੁਦਰਾ ਵਿੱਚ ਵਹਿ ਰਿਹਾ ਸੀ। ਵਾਤਾਵਰਣ ਵਿੱਚ ਬੀੜਿਆਂ ਦੀਆਂ ਤਿੱਖੀਆਂ ਆਵਾਜ਼ਾਂ ਸਨ। ਉਹ ਪੁਲ ਉੱਤੇ ਵੀ ਨਹੀਂ ਸੀ। ਉਹਦੇ ਮਨ ਵਿੱਚ ਡਰ ਜਾਗਿਆ। ਉਹਦਾ ਬਸਤਾ ਵੀ ਇੱਥੇ ਕਿਤੇ ਨਹੀਂ ਸੀ। ਉਹ ਸਾਰੇ ਪੁਲ ਦੇ ਆਲੇ-ਦੁਆਲੇ ਇੱਧਰ-ਉੱਧਰ ਘੁੰਮਿਆ। ਬਚਿੱਤਰ ਦੀ ਕੋਈ ਸੋਹ ਨਹੀਂ ਸੀ। ਕਿਸੇ ਚੀਜ਼ ਨੂੰ ਉਹਦੇ ਪੈਰਾਂ ਦਾ ਠੇਡਾ ਵੱਜਿਆ। ਇਹ ਤਾਂ ਉਹਦਾ ਬਸਤਾ ਸੀ। ਬਸਤਾ ਤਾਂ ਉਹ ਆਪਣੇ ਹੱਥੋਂ ਛੱਡਦਾ ਨਹੀਂ ਹੁੰਦਾ, ਫਿਰ ਉਹ ਆਪ ਕਿੱਥੇ ਹੈ? ਬਸ਼ੀਰੇ ਨੂੰ ਡਾਢੀ ਚਿੰਤਾ ਹੋਈ, ਪਰ ਇਸ ਵਕਤ ਰਾਤ ਪਈ ਤੋਂ ਉਹ ਕੀ ਕਰ ਸਕਦਾ ਸੀ? ਬਸਤਾ ਚੁੱਕ ਕੇ ਉਹ ਨਿਰਾਸ਼-ਪਰੇਸ਼ਾਨ ਘਰ ਨੂੰ ਮੁੜ ਆਇਆ। ਬਿਜਲੀ ਦੇ ਚਾਨਣ ਵਿੱਚ ਗੁਰਮੀਤ ਕੌਰ ਤੇ ਬਸ਼ੀਰਾ ਉਹਦਾ ਬਸਤਾ ਖੋਲ੍ਹ ਕੇ ਦੇਖਣ ਲੱਗੇ, ਦੇਖੀ ਵੀ ਜਾਣ ਅਤੇ ਮਿੰਨਾ-ਮਿੰਨਾ ਹੱਸੀ ਵੀ ਜਾਣ। ਇੱਕ ਸਕੂਲੀ ਕਾਪੀ ਸੀ, ਜਿਸ ਦੇ ਪਹਿਲੇ ਸਫ਼ੇ ਉੱਤੇ ਵਿੰਗੀਆਂ ਟੇਢੀਆਂ ਬੇਮਤਲਬ ਜਿਹੀਆਂ ਲਕੀਰਾਂ ਸਨ। ਪੈਨਸਲ ਦਾ ਛੋਟਾ ਟੋਟਾ ਸੀ, ਜਿਸ ਦਾ ਸਿੱਕਾ ਘੜਿਆ ਹੋਇਆ ਨਹੀਂ ਸੀ। ਦੂਜੀ ਜਮਾਤ ਦੀ punjabi ਦੀ ਕਿਤਾਬ ਸੀ। ਇਹ ਇੱਕ ਪੁਰਾਣੀ ਕਿਤਾਬ ਸੀ, ਕਈ ਮੁੰਡਿਆਂ ਦੀ ਪੜ੍ਹ-ਪੜ੍ਹ ਸਾਲੋਂ-ਸਾਲ ਅਗਾਂਹ ਤੋਰੀ ਹੋਈ। ਇਸ ਵਿੱਚ ਥਾਂ-ਥਾਂ ਕਾਲੀ ਸਿਆਹੀ ਦੇ ਭੱਦੇ ਨਿਸ਼ਾਨ ਸਨ। ਕਾਪੀ ਅਤੇ ਕਿਤਾਬ ਥੱਲੋਂ ਪੁਰਾਣੀ-ਧਰਾਣੀ ਟੀਨ ਦੀ ਸਲੇਟ ਸੀ।
ਇਹ ਬਸਤਾ ਕੀ ਸੀ? ਕੁਝ ਵੀ ਨਹੀਂ ਸੀ। ਕਿਉਂ ਉਹ ਹਰ ਵੇਲੇ ਇਸ ਬਸਤੇ ਨਾਲ ਚਿੰਬੜਿਆ ਰਹਿੰਦਾ ਸੀ? ਉਹ ਸਮਝ ਨਾ ਸਕੇ। ਕੋਈ ਵੀ ਰਹੱਸ ਉਹਨਾਂ ਦੇ ਪੱਲੇ ਨਹੀਂ ਪੈ ਰਿਹਾ ਸੀ। ਚੱਠਿਆਂ ਤੋਂ ਕੋਈ ਵੀਹ-ਬਾਈ ਮੀਲ ਦੂਰ ਜਾ ਕੇ ਤਿੰਨ-ਚਾਰ ਦਿਨਾਂ ਬਾਅਦ ਮੌੜੀਆਂ ਵਿੱਚ ਫਸੀ ਬਚਿੱਤਰ ਦੀ ਗਲੀ-ਸੜੀ ਲਾਸ਼ ਮਿਲੀ। ਪੁਲਿਸ ਨੂੰ ਮਿਲ ਕੇ ਪਿੰਡ ਦੇ ਲੋਕ ਉਹਦੀ ਲਾਸ਼ ਚੁੱਕ ਲਿਆਏ ਅਤੇ ਦਾਹ-ਸੰਸਕਾਰ ਕਰ ਦਿੱਤਾ। ਨਿਮਾਣੇ ਦਾ ਕਿਧਰੇ ਕੋਈ ਸੋਗ ਨਹੀਂ ਸੀ, ਕੋਈ ਅਫ਼ਸੋਸ ਨਹੀਂ ਸੀ। ਤੇ ਫਿਰ ਜ਼ਮੀਨ ਦਾ ਇੰਤਕਾਲ ਗੁਰਮੀਤ ਕੌਰ ਦੇ ਨਾਂ ਹੋ ਗਿਆ। ਗੇਲੋ ਦੀ ਗੋਦੀ ਦੋ ਸਾਲ ਦੀ ਕੁੜੀ ਸੀ। ਮੁੜ ਕੇ ਜਵਾਕ ਨਹੀਂ ਹੋਇਆ। ਕੁੜੀ ਚਾਰ ਸਾਲ ਦੀ ਹੋਈ ਤਾਂ ਦਇਆ ਕੌਰ ਬਹੂ ਦਾ ਇਲਾਜ ਕਰਾਉਣ ਲੱਗੀ। ਪਹਿਲਾ ਇੱਕ ਸਾਲ ਤਾਂ ਨੂੰਹ-ਸੱਸ ਭੁੱਚੋ ਮੰਡੀ ਫਿਰਦੀਆਂ ਰਹੀਆਂ। ਉੱਥੇ ਇੱਕ ਸਿਆਣੀ ਬੁੜ੍ਹੀ ਸੀ। ਉਹ ਗੇਲੋ ਦਾ ਢਿੱਡ ਮਲਦੀ ਅਤੇ ਪੀਣ ਨੂੰ ਕਾੜ੍ਹੇ ਦੱਸਦੀ। ਬੁੜ੍ਹੀ ਨੇ ਕਈ ਪਰਹੇਜ਼ ਵੀ ਦੱਸੇ ਸਨ। ਉਹਨੇ ਦੋ ਵਾਰੀ ਜਗਰੂਪ ਨੂੰ ਵੀ ਸੱਦਿਆ ਸੀ। ਅੱਖਾਂ ਹੀ ਅੱਖਾਂ ਵਿੱਚ ਉਹਦੀ ਨਿਰਖ-ਪਰਖ ਕੀਤੀ ਸੀ। ਉਹਨੂੰ ਇਕੱਲੇ ਨੂੰ ਪਰ੍ਹਾਂ ਲਿਜਾ ਕੇ ਕੁਝ ਗੱਲਾਂ ਪੁੱਛੀਆਂ ਸਨ, ਕੁਝ ਗੱਲਾਂ ਦੱਸੀਆਂ ਸਨ। ਜਗਰੂਪ ਹਰ ਵਾਰ ਹੱਸਦਾ-ਮੁਸਕਰਾਉਂਦਾ ਪਿੰਡ ਨੂੰ ਵਾਪਸ ਆ ਜਾਂਦਾ। ਸਿਆਣੀ ਬੁੜ੍ਹੀ ਨੇ ਦਇਆ ਕੌਰ ਨੂੰ ਲੁੱਟਿਆ ਵੀ ਬਹੁਤ। ਹਰ ਵਾਰ ਰੁੱਗ ਰੁਪਈਆਂ ਦਾ ਧਰਾ ਲੈਂਦੀ, ਪਰ ਦਇਆ ਕੌਰ ਦੇ ਪੱਲੇ ਕੱਖ ਨਹੀਂ ਪਿਆ। ਫਿਰ ਉਹ ਬਠਿੰਡੇ ਜਾਣ ਲੱਗੀਆਂ। ਬਠਿੰਡੇ ਮਾਲ ਰੋਡ ਉੱਤੇ ਲੇਡੀ ਡਾਕਟਰ ਦਾ ਵੱਡਾ ਨਰਸਿੰਗ ਹੋਮ ਸੀ। ਡਾਕਟਰ ਗੁਰਚਰਨ ਕੌਰ ਦੇ ਹੱਥ ਜੱਸ ਸੀ। ਇਲਾਕੇ ਦੇ ਅਨੇਕਾਂ ਕੇਸ ਉਹਦੇ ਕੋਲ ਆਉਂਦੇ ਸਨ। ਉਹਨੇ ਚੰਡੀਗੜ੍ਹ, ਲੁਧਿਆਣੇ ਦੇ ਵਿਗੜੇ ਕੇਸ ਸੰਵਾਰੇ ਸਨ। ਜ਼ੁਬਾਨ ਦੀ ਮਿੱਠੀ ਸੀ। ਅੱਧਾ ਆਰਾਮ ਤਾਂ ਉਹਦੀਆਂ ਗੱਲਾਂ ਸੁਣ ਕੇ ਹੀ ਅਗਲੀ ਨੂੰ ਆ ਜਾਂਦਾ। ਪਰ ਫੀਸ ਠੋਕ ਵਜਾ ਕੇ ਲੈਂਦੀ। ਪੈਸੇ ਲੈਣ ਵੇਲੇ ਉਹਦੇ ਕੋਲ ਕੋਈ ਲਿਹਾਜ਼ ਨਹੀਂ ਸੀ। ਪਰ ਐਨ ਹਿਸਾਬ-ਕਿਤਾਬ ਕਰਕੇ ਪੈਸੇ ਲੈਂਦੀ, ਠੱਗਦੀ ਨਹੀਂ ਸੀ। ਅਗਲੇ ਨੂੰ ਪੂਰਾ ਜਚਾ ਦਿੰਦੀ। ਇਲਾਜ ਸ਼ੁਰੂ ਕਰ ਦਿੰਨੇ ਆਂ। ਸ਼ਫ਼ਾ ਵਾਹਿਗੁਰੂ ਦੇ ਹੱਥ ਹੈ। ਉਸ ਸੱਚੇ ਪਾਤਸ਼ਾਹ ਦੇ। ਗੁਰਚਰਨ ਕੌਰ ਨੇ ਦਇਆ ਕੌਰ ਨੂੰ ਆਖਿਆ ਸੀ। ਗੇਲੋ ਦੇ ਸਾਰੇ ਟੈਸਟ ਹੋ ਚੁੱਕੇ ਸਨ, ਐਕਸਰੇ ਵੀ ਲਏ ਸਨ। ਬੱਸ ਇੱਕ ਮੁੰਡਾ ਹੋ ਜੇ ਭੈਣ ਜੀ, ਪਹਿਲਾਂ ਕੁੜੀ ਐ। ਕੁੜੀ ਦਾ ਕੀ ਹੁੰਦਾ ਐ, ਬੇਗਾਨਾ ਧਨ ਐ, ਆਪਦੇ ਘਰ ਨੂੰ ਉੱਠ ਜੂਗੀ। ਦਇਆ ਕੌਰ ਨੇ ਹੱਥ ਜੋੜੇ ਸਨ। ਮੁੰਡਾ-ਕੁੜੀ ਇਹ ਵੀ ਵਾਹਿਗੁਰੂ ਦੇ ਹੱਥ ਐ, ਆਪਾਂ ਇਲਾਜ ਸ਼ੁਰੂ ਕਰਦੇ ਆਂ। ਠੀਕ ਐ। ਇੱਕ ਸਾਲ ਉਹ ਗੁਰਚਰਨ ਕੌਰ ਦੇ ਗਈਆਂ ਸਨ। ਮਹਿੰਗੇ-ਮਹਿੰਗੇ ਟੀਕੇ ਲੱਗਦੇ ਰਹੇ। ਪੀਣ ਵਾਲੀਆਂ ਦਵਾਈਆਂ ਦਾ ਅੰਤ ਹੀ ਨਹੀਂ ਸੀ। ਘਰ ਵਿੱਚ ਖਾਲੀ ਬੋਤਲਾਂ ਦੇ ਢੇਰ ਲੱਗਣ ਲੱਗੇ। ਗੋਲੀਆਂ ਖਾ-ਖਾ ਕੇ ਗੇਲੋ ਦਾ ਨੱਕ ਮੁੜ ਗਿਆ। ਹਰ ਵੇਲੇ ਜੀਭ ਬੇਸੁਆਦ ਬਣੀ ਰਹਿੰਦੀ, ਪਰ ਕੋਈ ਲਾਭ ਨਹੀਂ ਹੋਇਆ। ਗੁਰਚਰਨ ਕੌਰ ਨੇ ਇੱਕ ਦਿਨ ਜਗਰੂਪ ਨੂੰ ਵੀ ਬੁਲਾਇਆ ਸੀ। ਉਹਦੇ ਕੁਝ ਟੈਸਟ ਹੋਏ ਸਨ। ਉਸ ਵਿੱਚ ਕੋਈ ਨੁਕਸ ਨਹੀਂ ਸੀ। ਗੁਰਚਰਨ ਕੌਰ ਦਾ ਸੁਭਾਅ ਖੁੱਲ੍ਹਾ ਸੀ। ਜਗਰੂਪ ਨੂੰ ਕਹਿਣ ਲੱਗੀ, "ਨਿਰਾ-ਪੁਰਾ ਸਾਧਾਂ ਦੇ ਬਚਨਾਂ 'ਤੇ ਨਾ ਰਹੀਂ।" ਜਗਰੂਪ ਨੇ ਸ਼ਰਮ ਮੰਨੀ। "ਤੇਰੀਆਂ ਜਾਭਾਂ ਅੰਦਰ ਨੂੰ ਕਿਉਂ ਵੜੀਆਂ ਪਈਆਂ ਨੇ? ਤੇਰੀ ਉਮਰ ਐਡੀ ਵੱਡੀ ਵੀ ਨਹੀਂ ਲੱਗਦੀ।" ਗੁਰਚਰਨ ਕੌਰ ਉਹਦੇ ਵੱਲ ਗਹੁ ਨਾਲ ਝਾਕ ਰਹੀ ਸੀ। "ਨਸ਼ਾ ਕਰਦੈ ਭੈਣ ਜੀ।" ਗੇਲੋ ਹੌਲੀ ਦੇ ਕੇ ਡਾਕਟਰਨੀ ਦੇ ਕੰਨ ਕੋਲ ਹੋ ਕੇ ਬੋਲੀ। ਗੁਰਚਰਨ ਕੌਰ ਫਿਰ ਵੀ ਜਗਰੂਪ ਵੱਲ ਝਾਕਦੀ ਰਹੀ। ਗੇਲੋ ਨੂੰ ਕਹਿਣ ਲੱਗੀ, "ਫਿਰ ਤਾਂ ਇਹ ਕਦੇ-ਕਦੇ ਈ ਜਾਂ ਖਾਲੀ ਝੂਟਦਾ ਰਹਿੰਦਾ ਹੋਣਾ ਏ। ਸਾਰੇ ਨਸ਼ੇ-ਪੱਤੇ ਕਰਨ ਆਲੇ ਮੁੰਡਿਆਂ ਦਾ ਇਹੀ ਹਾਲ ਐ। ਸਾਡਾ ਤਾਂ ਨਿੱਤ ਦਾ ਵਾਹ ਪੈਂਦਾ ਏ ਭਾਈ।"
ਹੋਰ ਆਹ ਕੁੜੀ ਪਤਾ ਨਹੀਂ ਕਿਵੇਂ ਢਿੱਡ ਪੈ ਗਈ, ਨਹੀਂ ਤਾਂ ਇਹ ਬੱਸ ਐਂ ਈ ਐ। ਗੇਲੋ ਅੱਖਾਂ ਪੂੰਝ ਰਹੀ ਸੀ। ਗੁਰਚਰਨ ਕੌਰ ਨੇ ਜਗਰੂਪ ਨੂੰ ਨੇੜੇ ਬੁਲਾਇਆ, ਹੌਲੀ-ਹੌਲੀ ਸਮਝਾਇਆ, "ਕੀ ਆਖਿਆ ਤੈਨੂੰ ਬਈ ਸਾਧਾਂ ਦੇ ਬਚਨਾਂ 'ਤੇ ਨਾ ਰਹੀਂ। ਨਾਲੇ ਨਸ਼ਾ ਛੱਡ ਦੇ ਜਿੰਨਾ ਚਿਰ ਜਵਾਕ ਢਿੱਡ ਨਹੀਂ ਪੈਂਦਾ।" ਪੁੱਛਣ ਲੱਗੀ, "ਕੀ ਖਾਨਾ ਹੁੰਨਾ? ਅਫ਼ੀਮ ਖਾਨਾ?" "ਨਾ ਜੀ।" "ਕੁਰੈਕਸ ਪੀਨਾ? ਫੈਂਸੀਡਰਿਲ?" "ਮੈਂ ਤਾਂ ਇਹ ਚੀਜ਼ਾਂ ਕਦੇ ਦੇਖੀਆਂ ਈ ਨਹੀਂ।" "ਹੋਰ ਕੀ ਖਾਨਾ ਫਿਰ?" "ਭੁੱਕੀ ਜੀ, ਕਦੇ-ਕਦੇ, ਜਾਂ ਦਾਰੂ ਜੀ, ਕਦੇ-ਕਦੇ।" "ਘੱਟ ਕਰ ਦੇ, ਕਿੱਡਾ ਸੋਹਣਾ ਸਰੀਰ ਐ ਤੇਰਾ, ਕਿਉਂ ਗਾਲਦਾ ਏਂ?" ਗੁਰਚਰਨ ਕੌਰ ਨੇ ਬਹੁਤ ਪਿਆਰ ਨਾਲ ਸਮਝਾਇਆ। "ਚੰਗਾ ਜੀ, ਛੱਡ ਦਿੰਨਾਂ ਬੱਸ ਸਭ ਕੁਝ।" "ਸਭ ਤੋਂ ਵਧੀਆ ਨਸ਼ਾ ਦੱਸਾਂ ਤੈਨੂੰ, ਉਹ ਕਰਿਆ ਕਰ।" ਗੁਰਚਰਨ ਕੌਰ ਖ਼ੁਦ ਵੀ ਮੁਸਕਰਾ ਰਹੀ ਸੀ। "ਬੰਦੇ ਦਾ ਸਭ ਤੋਂ ਵਧੀਆ ਨਸ਼ਾ ਉਹਦੀ ਤੀਵੀਂ ਐ, ਐਦੂੰ ਉੱਤੋਂ ਦੀ ਕੋਈ ਨਸ਼ਾ ਨਹੀਂ।" "ਕਿਵੇਂ ਜੀ?" "ਤੂੰ ਥੋੜ੍ਹਾ ਜਿਹਾ ਬੁੱਧੂ ਵੀ ਐਂ।" ਕਹਿਣ ਲੱਗੀ, "ਗੁਰਮੇਲ, ਤੂੰ ਆਪ ਈ ਸਮਝਾ ਭਾਈਏ ਨੂੰ।" ਦਇਆ ਕੌਰ ਦੂਰ ਪਰ੍ਹੇ ਬੈਂਚ ਉੱਤੇ ਬੈਠੀ ਜਿਵੇਂ ਅੱਖਾਂ ਨਾਲ ਉਹਨਾਂ ਦੀਆਂ ਗੱਲਾਂ ਸੁਣਦੀ ਰਹੀ ਹੋਵੇ। ਜਗਰੂਪ ਨੂੰ ਤਾਂ ਕੀ ਪੁੱਛਣਾ ਸੀ ਉਹਨੇ? ਬੱਸ ਵਿੱਚ ਗੇਲੋ ਨੂੰ ਵੀ ਕੋਈ ਗੱਲ ਨਹੀਂ ਪੁੱਛੀ ਕਿ ਡਾਕਟਰਨੀ ਕੀ ਆਖ ਰਹੀ ਸੀ। ਦਇਆ ਕੌਰ ਪੋਤੇ ਨੂੰ ਤਰਸਦੀ ਮਰ ਗਈ। ਅਸਲ ਵਿੱਚ ਤਾਂ ਉਹਨੂੰ ਇਹੀ ਵੱਡਾ ਝੋਰਾ ਸੀ। ਆਖਦੀ ਹੁੰਦੀ, "ਸੂਬੇਦਾਰ ਕੱਲਾ ਸੀ, ਫਿਰ ਮੇਰੇ ਇਹ ਕੱਲਾ ਜਗਰੂਪ ਸੂ। ਰੱਬ ਇੱਕੋ ਪੁੱਤ ਦੇ ਦਿੰਦਾ ਬਹੂ ਨੂੰ ਤਾਂ ਗਾਹਾਂ ਧੂਣਾਂ ਧੁਖਦਾ ਰਹਿ ਜਾਂਦਾ, ਲੜੀ ਜੁੜੀ ਰਹਿੰਦੀ, ਜ਼ਮੀਨ ਘਰ 'ਚ ਰਹਿੰਦੀ। ਹੁਣ ਖ਼ਬਰੇ ਕੋਈ ਬੇਗਾਨਾ ਪੁੱਤ ਕਿੱਥੋਂ ਦਾ ਆ ਕੇ ਬੈਠੂ। ਔਤ ਨਿਪੁੱਤੇ ਈ ਵੱਜਣੈ ਇੱਕ ਦਿਨ। ਹੇ ਮੇਰੇ ਰਾਮ, ਤੂੰ ਕੌਣ ਕੀਤੀਆਂ ਸਾਡੇ ਨਾਲ।" ਸੱਸ ਦੀਆਂ ਗੱਲਾਂ ਸੁਣ ਕੇ ਗੇਲੋ ਪਰਲ-ਪਰਲ ਅੱਖੋਂ ਪਾਣੀ ਡੇਗਦੀ ਰਹਿੰਦੀ। ਕੁਦਰਤ ਸੀ, ਉਹਦੇ ਆਪਣੇ ਵੱਸ ਦੀ ਗੱਲ ਨਹੀਂ ਸੀ। ਹਿੰਮਤ ਸਿੰਘ ਨੂੰ ਦੂਹਰਾ ਗ਼ਮ ਸੀ, ਇੱਕ ਗ਼ਮ ਲੜੀ ਨਾਲ ਲੜੀ ਨਾ ਜੁੜਨ ਦਾ। ਦੂਜਾ ਵੱਡਾ ਗ਼ਮ ਜਗਰੂਪ ਚੱਜ ਦਾ ਨਾ ਹਾਲ ਦਾ। ਪੜ੍ਹਿਆ ਉਹ ਨਹੀਂ, ਖੇਤੀ ਵਿੱਚ ਸੰਵਾਰ ਕੇ ਨਹੀਂ ਪਿਆ, ਭੁੱਕੀਆਂ ਖਾ-ਖਾ ਆਪਣਾ ਸਰੀਰ ਗਾਲੀ ਜਾਂਦਾ ਹੈ। ਕਦੇ ਉਹ ਬਹੁਤ ਖਿਝ ਜਾਂਦਾ, ਮਨ ਨਾਲ ਗੱਲਾਂ ਕਰਦਾ, ਪੋਤਾ ਨਾ ਹੋਣ ਦੀ ਕਹਾਣੀ ਤਾਂ ਗਈ ਕਿਧਰੇ। ਇਹ ਜਗਰੂਪ ਵੀ ਜੇ ਨਾ ਜੰਮਦਾ ਤਾਂ ਕੀ ਥੁੜਿਆ ਪਿਆ ਸੀ। ਐਦੂੰ ਤਾਂ ਬੰਦਾ ਬੇ-ਔਲਾਦ ਹੀ ਮਰ ਜਾਵੇ, ਚੰਗਾ ਏ। ਹਿੰਮਤ ਸਿੰਘ ਇੰਨਾ ਬੁੱਢਾ ਨਹੀਂ ਸੀ, ਪਰ ਉਹਦੇ ਹੱਡ-ਪ੍ਰਾਣ ਹਾਰੇ ਪਏ ਸਨ। ਉਹ ਚਿੰਤਾ ਬਹੁਤ ਕਰਦਾ। ਭਵਿੱਖ ਵਿੱਚ ਉਹਦੇ ਸਾਹਮਣੇ ਕੁਝ ਵੀ ਨਹੀਂ ਰਹਿ ਗਿਆ ਸੀ। ਬੱਸ ਅੱਠ ਕਿੱਲੇ ਜ਼ਮੀਨ ਹੀ ਜ਼ਮੀਨ ਸੀ। ਵੱਡੀ ਗੱਲ ਦਇਆ ਕੌਰ ਨਹੀਂ ਸੀ ਤਾਂ ਕੁਝ ਵੀ ਨਹੀਂ ਸੀ। ਤੀਵੀਂ ਨਾਲ ਹੀ ਸੰਸਾਰ ਹੁੰਦਾ ਏ। ਦਇਆ ਕੌਰ ਬਗ਼ੈਰ ਉਹਦਾ ਸੰਸਾਰ ਘੁੱਪ ਹਨੇਰ ਸੀ। ਉਹ ਜਿਉਂਦੀ ਸੀ ਤਾਂ ਤੀਵੀਂ ਪੁਰਸ਼ ਦੋਵੇਂ ਬੈਠ ਕੇ ਦੁੱਖ-ਸੁੱਖ ਫਰੋਲ ਲੈਂਦੇ। ਹੁਣ ਕੀਹਦੇ ਨਾਲ ਗੱਲਾਂ ਕਰੇ ਉਹ? ਜਗਰੂਪ ਉਂਜ ਨਿਕੰਮਾ ਸੀ, ਗੁਰਮੇਲ ਕੌਰ ਨੂੰਹ ਨਾਲ ਕੀ ਗੱਲ ਕਰਦਾ ਉਹ? ਬਹੂ ਨੂੰ ਉਹਦੇ ਦੁੱਖਾਂ ਦੀ ਕੀ ਜਾਣਕਾਰੀ ਹੋ ਸਕਦੀ ਸੀ? ਤੇ ਫਿਰ ਉਹ ਜਾਣਦਾ ਸੀ ਕਿ ਜਗਰੂਪ ਕਰਕੇ ਬਹੂ ਦਾ ਆਪਣਾ ਦੁੱਖ ਹੀ ਬਹੁਤ ਭਾਰੀ ਸੀ। ਉਹ ਸਹੁਰੇ ਦਾ ਦੁੱਖ ਕਿੱਥੋਂ ਸੁਣਨ ਜੋਗੀ ਸੀ? ਹਿੰਮਤ ਸਿੰਘ ਦਾ ਖੇਤੀ ਦੇ ਕੰਮ ਵਿੱਚ ਵੀ ਹੁਣ ਦਿਲ ਨਹੀਂ ਲੱਗਦਾ ਸੀ। ਸਾਹਮਣੇ ਕੰਮ ਨੂੰ ਹੱਥ ਪਾਉਣ ਤੋਂ ਪਹਿਲਾਂ ਹੀ ਉਹਦੇ ਅੰਗਾਂ ਵਿੱਚ ਥਕੇਵਾਂ ਉਤਰ ਆਉਂਦਾ ਤੇ ਫਿਰ ਕੰਮ ਕਰਦਾ ਉਹ ਸੋਚਦਾ ਰਹਿੰਦਾ ਜਿਵੇਂ ਵਗਾਰ ਦਾ ਕੰਮ ਕਰਦਾ ਹੋਵੇ। ਉਹਦੇ ਲਈ ਇਹ ਕੋਈ ਚਿੰਤਾ ਨਹੀਂ ਰਹਿ ਗਈ ਸੀ ਕਿ ਫ਼ਸਲ ਥੋੜ੍ਹੀ ਆਉਂਦੀ ਹੈ ਜਾਂ ਜ਼ਿਆਦਾ ਆਉਂਦੀ ਹੈ, ਮੰਡੀ ਜਾ ਕੇ ਕਣਕ-ਝੋਨੇ ਦਾ ਠੀਕ ਮੁੱਲ ਮਿਲਦਾ ਹੈ ਜਾਂ ਨਹੀਂ। ਜੋ ਮਿਲ ਜਾਂਦਾ ਉਹਦੇ ਲਈ ਠੀਕ ਹੀ ਠੀਕ ਸੀ। ਉਹਨੂੰ ਪਹਿਨਣ-ਖਾਣ ਦੀ ਕੋਈ ਦਿਲਚਸਪੀ ਨਹੀਂ ਰਹਿ ਗਈ ਸੀ। ਬੱਸ ਆਥਣੇ ਸ਼ਰਾਬ ਦੇ ਦੋ ਪੈੱਗ ਜ਼ਰੂਰ ਮਾਰਦਾ। ਸ਼ਰਾਬ ਕੋਈ ਹੋਵੇ, ਦੇਸੀ ਹੋਵੇ, ਵਿਸਕੀ ਹੋਵੇ ਜਾਂ ਘਰ ਦੀ ਕੱਢੀ।
ਉਹਦੇ ਲਈ ਕੋਈ ਚੋਣ ਨਹੀਂ ਰਹਿ ਗਈ ਸੀ। ਆਖਦਾ ਹੁੰਦਾ, "ਦਾਰੂ ਹੋਵੇ, ਕੋਈ ਹੋਵੇ, ਦੋ ਪੈੱਗ ਪੀ ਕੇ ਬੱਸ ਸਿਰ 'ਤੇ ਠੀਕਰਾ ਜਾਂ ਮੂਧਾ ਵੱਜ ਜੇ।" ਉਹਨੇ ਦਇਆ ਕੌਰ ਮਰੀ ਤੋਂ ਦੋ ਸਾਲ ਬਾਅਦ ਹੀ ਅੱਠ ਦੀ ਅੱਠ ਕਿੱਲੇ ਜ਼ਮੀਨ ਨਰੈਣੇ ਕੇ ਬਲਵੰਤ ਨੂੰ ਹਿੱਸੇ ਉੱਤੇ ਦੇ ਦਿੱਤੀ। ਬਲਵੰਤ ਜਗਰੂਪ ਦਾ ਮਿੱਤਰ ਵੀ ਸੀ। ਬਚਪਨ ਵਿੱਚ ਉਹ ਇਕੱਠੇ ਪੜ੍ਹੇ-ਖੇਡੇ ਸਨ। ਦੋਵਾਂ ਦੀ ਪੱਕੀ ਯਾਰੀ ਸੀ, ਮੱਤ ਮਿਲਦੀ ਸੀ। ਫਿਰ ਦੋਵਾਂ ਪਰਿਵਾਰਾਂ ਦਾ ਆਉਣ-ਜਾਣ ਸੀ, ਭਾਈਚਾਰਕ ਸਾਂਝ ਸੀ, ਦੁੱਖ-ਸੁੱਖ ਵਿੱਚ ਇੱਕ ਦੂਜੇ ਦੇ ਸ਼ਰੀਕ ਸਨ। ਵੱਡੀ ਗੱਲ, ਬਲਵੰਤ ਦੇ ਪਿਓ ਚੰਨਣ ਸੂਹ ਦੀ ਭਰਤੀ ਕਰਕੇ ਹੀ ਜਗਰੂਪ ਨੂੰ ਰਿਸ਼ਤਾ ਹੋਇਆ ਸੀ। ਉਹਨੇ ਮੌੜਾਂ ਵਾਲੇ ਤਰਲੋਚਨ ਨਾਲ ਅਜਿਹੀਆਂ ਠੋਕਵੀਆਂ ਗੱਲਾਂ ਕੀਤੀਆਂ ਸਨ ਕਿ ਬੱਸ ਉਹਨੂੰ ਬੰਨ੍ਹ ਕੇ ਬਿਠਾ ਲਿਆ ਸੀ। ਉਹ ਹਿੱਲਣ ਜੋਗਾ ਨਹੀਂ ਛੱਡਿਆ ਸੀ। ਰੁਪਈਆ ਦੇਣਾ ਮੰਨ ਕੇ ਹੀ ਘਰੋਂ ਨਿਕਲਿਆ। ਹਿੰਮਤ ਸਿੰਘ ਨੇ ਬਲਵੰਤ ਨੂੰ ਆਖ ਕੇ ਅੱਧਾ ਕਿੱਲਾ ਕੱਖ ਬਿਜਵਾਏ, ਹਾੜ੍ਹੀ ਵੀ ਅਤੇ ਸਾਉਣੀ ਵੀ। ਉਹਨਾਂ ਦੇ ਘਰ ਇੱਕ ਮੈਂਸ ਹਮੇਸ਼ਾ ਰਹਿੰਦੀ। ਬਾਕੀ ਸਭ ਡੰਗਰ-ਪਸ਼ੂ ਵੇਚ ਦਿੱਤੇ ਸਨ। ਹਲ-ਵਾਹੀ ਦਾ ਸੰਦ-ਸੰਦੌੜਾ ਵੀ ਵਿਕਣ ਲੱਗਿਆ। ਸੂਬੇਦਾਰ ਤਾਂ ਉਂਜ ਵੀ ਦੂਜਿਆਂ ਨੂੰ ਚੀਜ਼ਾਂ ਫੜਾਉਂਦਾ ਜਾਂਦਾ ਸੀ, ਖਿਝ ਕੇ ਖੇਤੀ ਦੀਆਂ ਚੀਜ਼ਾਂ ਘਰੋਂ ਬਾਹਰ ਕਰੀ ਜਾਂਦਾ। ਆਖਦਾ, "ਇਹ ਮਾਂ ਜਾਵਾ ਜੂਪੜਾ ਕਿਹੜੇ ਕਰੂਗਾ ਕਮਾਂਦੜੇ? ਇੱਕ ਦਿਨ ਤਾਂ ਏਸ ਘਰ ਨੇ ਉੱਜੜਨਾ ਈ ਐ। ਇੱਥੇ ਗਧੇ ਲਿਟਣਗੇ, ਗਧੇ।" ਮੱਝ ਦਾ ਸਾਰਾ ਕੰਮ-ਧੰਦਾ ਗੁਰਮੇਲ ਕੌਰ ਕਰਦੀ। ਉਹੀ ਕੱਖ ਪਾਉਂਦੀ, ਉਹੀ ਉਹਦਾ ਗੋਹਾ-ਕੂੜਾ ਕਰਦੀ ਅਤੇ ਉਹੀ ਧਾਰ ਕੱਢਦੀ, ਦੁੱਧ ਬਾਂਧ ਸਾਂਭਦੀ। ਜਿਸ ਸਾਲ ਹਿੰਮਤ ਸਿੰਘ ਨੇ ਵਾਹੀ ਛੱਡੀ, ਉਸੇ ਸਾਲ ਉਹਨੇ ਸੀਤੇ ਚਮਿਆਰ ਨੂੰ ਕੰਮ ਤੋਂ ਹਟਾ ਦਿੱਤਾ। ਹੁਣ ਉਹਦੀ ਕੋਈ ਜ਼ਰੂਰਤ ਨਹੀਂ ਸੀ ਇਸ ਘਰ ਵਿੱਚ। ਬਾਰਾਂ-ਤੇਰਾਂ ਸਾਲ ਦਾ ਇੱਕ ਨਵਾਂ ਮੁੰਡਾ ਰੱਖ ਲਿਆ, ਕੀਤੂ। ਖੇਤਾਂ ਵਿੱਚ ਮੱਝ ਨੂੰ ਚਾਰ ਕੇ ਲਿਆਉਂਦਾ ਸੀ। ਚਾਰ ਕੇ ਕੀ ਲਿਆਉਂਦਾ, ਬੱਸ ਉਹਨੂੰ ਫੇਰ ਤੋਰ ਲਿਆਉਂਦਾ। ਮੱਝ ਦੇ ਹੱਡ-ਪੈਰ ਮੋਕਲੇ ਹੋ ਜਾਂਦੇ। ਫਿਰ ਤੁਰ ਕੇ ਉਹ ਘਰ ਦਾ ਨੀਰਾ-ਦਾਣਾ ਚੰਗਾ ਖਾਂਦੀ ਅਤੇ ਚੰਗਾ ਦੁੱਧ ਦਿੰਦੀ। ਜਗਰੂਪ ਪਹਿਲਾਂ ਵੀ ਕੰਮ ਦਾ ਡੱਕਾ ਨਹੀਂ ਤੋੜਦਾ ਸੀ। ਜਦੋਂ ਵਾਹੀ ਛੱਡ ਦਿੱਤੀ, ਫਿਰ ਤਾਂ ਉਹ ਜਮਾਂ ਹੀ ਲੰਡੇ ਚੋਰ 'ਤੇ ਹੋ ਗਿਆ। ਹਿੰਮਤ ਸਿੰਘ ਹੋਰ ਵੀ ਦੁਖੀ ਰਹਿਣ ਲੱਗਿਆ। ਖੇਤੀ ਛੱਡੀ ਨੂੰ ਤਿੰਨ ਸਾਲ ਹੀ ਹੋਏ ਸਨ ਕਿ ਹਿੰਮਤ ਸਿੰਘ ਵੀ ਚਲਾਣਾ ਕਰ ਗਿਆ। ਤੇ ਫਿਰ ਗੇਲੋ ਹੀ ਘਰ ਦੀ ਮਾਲਕਣ ਬਣ ਗਈ। ਮੈਂਸ ਸੀ ਅਤੇ ਮੈਂਸ ਦੇ ਸਾਂਭਣ ਲਈ ਚਮਿਆਰਾਂ ਦਾ ਮੁੰਡਾ ਕੀਤੂ। ਜਗਰੂਪ ਸਰਦਾਰਾਂ ਦਾ ਕਾਕਾ ਬਣਿਆ ਰਹਿੰਦਾ। ਆਥਣ ਵੇਲੇ ਕਿਧਰੋਂ ਸ਼ਰਾਬ ਨਾਲ ਡੱਕ ਕੇ ਆਉਂਦਾ, ਚੰਗਾ ਖਾਣ ਨੂੰ ਮੰਗਦਾ। ਦਾਲ-ਸਬਜ਼ੀ ਸੁਆਦ ਨਾ ਲੱਗਦੀ ਤਾਂ ਰੋਟੀ ਦੀ ਥਾਲੀ ਵਗਾਹ ਕੇ ਕੰਧ ਨਾਲ ਮਾਰਦਾ। ਗੇਲੋ ਨੂੰ ਕੁੱਟਣ ਲੱਗਦਾ। ਮਨਪ੍ਰੀਤ ਚੰਘਿਆੜਾਂ ਮਾਰਦੀ। ਕਦੇ-ਕਦੇ ਉਹ ਕੁੜੀ ਦੇ ਵੀ ਦੋ ਲਾ ਦਿੰਦਾ। ਦਿਨ ਛਪੇ ਇਹ ਉਹਨਾਂ ਦੇ ਘਰ ਨਿੱਤ ਦਾ ਕੰਜਰਖਾਨਾ ਸੀ। ਫਿਰ ਉਹ ਆਥਣੇ ਨਿੱਤ ਗੇਲੋ ਤੋਂ ਦਾਰੂ ਖਾਤਰ ਪੈਸੇ ਮੰਗਦਾ, ਨਾ ਦਿੰਦੀ ਤਾਂ ਬੋਲਣ ਲੱਗ ਪੈਂਦਾ। ਬੋਲਦਾ, ਗੁੱਸੇ ਹੁੰਦਾ ਉਹਨੂੰ ਕੁੱਟ ਧਰਦਾ। ਨਿੱਤ ਹੱਡ ਤੁੜਵਾਉਣ ਨਾਲੋਂ ਉਹ ਉਹਨੂੰ ਥੋੜ੍ਹੇ-ਥੋੜ੍ਹੇ ਪੈਸੇ ਦੇ ਦਿੰਦੀ ਸੀ। ਪੈਸਿਆਂ ਦੀ ਤੰਗੀ ਕਰਕੇ ਉਹ ਮੈਂਸ ਦਾ ਦੁੱਧ ਵੇਚਣ ਲੱਗ ਪਈ। ਕਦੇ-ਕਦੇ ਜਗਰੂਪ ਢੋਲ ਵਾਲੇ ਤੋਂ ਸਿੱਧੇ ਹੀ ਪੈਸੇ ਫੜ ਲੈਂਦਾ ਸੀ। ਤੜਕੇ ਫ਼ੀਮ ਖਾਧੇ ਬਗੈਰ ਜਗਰੂਪ ਤੋਂ ਮੰਜੇ ਤੋਂ ਉੱਠਿਆ ਨਹੀਂ ਜਾਂਦਾ ਸੀ। ਉਹ ਸਵੇਰੇ ਜਾਗਣ ਸਾਰ ਪਹਿਲਾਂ ਪਾਣੀ ਦਾ ਗਲਾਸ ਮੰਗਦਾ ਸੀ ਅਤੇ ਫ਼ੀਮ ਦੀ ਗੋਲੀ। ਗੋਲੀ ਦਾ ਆਕਾਰ ਦਿਨੋਂ-ਦਿਨ ਵਧ ਰਿਹਾ ਸੀ। ਗੇਲੋ ਇੱਕੋ ਜਿਹੀਆਂ ਗੋਲੀਆਂ ਬਣਾ ਕੇ ਡੱਬੀ ਵਿੱਚ ਰੱਖਦੀ। ਫ਼ੀਮ ਘੱਟ ਅਸਰ ਕਰਦੀ ਤਾਂ ਉਹ ਗੇਲੋ ਨੂੰ ਅੱਖਾਂ ਕੱਢਦਾ ਕਿ ਉਹਨੇ ਗੋਲੀਆਂ ਛੋਟੀਆਂ ਕਰ ਦਿੱਤੀਆਂ ਹਨ। ਕੁੱਟ ਤੋਂ ਡਰਦੀ ਉਹ ਅਗਲੇ ਦਿਨ ਹੀ ਕਿਸੇ ਵਿਹਲੇ ਵੇਲੇ ਬੈਠ ਕੇ ਗੋਲੀਆਂ ਦਾ ਆਕਾਰ ਥੋੜ੍ਹਾ ਵੱਡਾ ਕਰ ਦਿੰਦੀ। ਰੋਟੀ ਵੇਲੇ ਤੱਕ ਫ਼ੀਮ ਦਾ ਅਸਰ ਘਟਣ ਲੱਗਦਾ ਤਾਂ ਉਹ ਭੁੱਕੀ ਦੀ ਤਲੀ ਮੂੰਹ ਵਿੱਚ ਪਾ ਕੇ ਤੇ ਉੱਤੋਂ ਦੀ ਪਾਣੀ ਪੀਂਦਾ। ਮੂੰਹ ਵਿੱਚ ਪਾਈ ਭੁੱਕੀ ਪਾਣੀ ਦੀਆਂ ਘੁੱਟਾਂ ਭਰ-ਭਰ ਸਾਰੀ ਸੰਘੋਂ ਥੱਲੇ ਕਰ ਲੈਂਦਾ। ਭੁੱਕੀ ਦਾ ਅਜਬ ਨਜ਼ਾਰਾ ਸੀ। ਉਹ ਦੁਪਹਿਰ ਦੀ ਰੋਟੀ ਬੜੇ ਸੁਆਦ ਨਾਲ ਖਾਂਦਾ ਤੇ ਫਿਰ ਮੰਜਾ ਡਾਹ ਕੇ ਬੈਠਕ ਵਿੱਚ ਸੌਂ ਜਾਂਦਾ।
ਪਿਛਲੇ ਪਹਿਰ ਦੀ ਚਾਹ ਵੇਲੇ ਉੱਠਦਾ ਤਾਂ ਅਫ਼ੀਮ ਦੀ ਛੋਟੀ ਗੋਲੀ ਫੇਰ ਖਾਂਦਾ। ਥੋੜ੍ਹੇ ਚਿਰ ਬਾਅਦ ਉਹਦੇ ਹੱਡ ਜੁੜਦੇ ਤਾਂ ਉਹ ਘਰੋਂ ਬਾਹਰ ਨਿਕਲਣ ਜੋਗਾ ਹੋ ਜਾਂਦਾ। ਆਥਣ ਨੂੰ ਤਾਂ ਗੇਲੋ ਘਰ ਦੀ ਮਾਲਕਣ ਸੀ, ਪਰ ਉਹਦੀ ਕੁੱਤਿਆਂ ਨਾਲੋਂ ਜੂਨ ਬੁਰੀ ਸੀ। ਨਿੱਤ ਜਗਰੂਪ ਉਹਨੂੰ ਮਿੱਟੀ ਦੇ ਡਲਿਆਂ ਵਾਂਗ ਭੰਨ ਸੁੱਟਦਾ, ਉਹਦੀ ਜੇਬ ਵਿੱਚ ਪੈਸਾ ਨਹੀਂ ਰਹਿਣ ਦਿੰਦਾ ਸੀ। ਮਨਪ੍ਰੀਤ ਚੌਥੀ ਜਮਾਤ ਵਿੱਚ ਪੜ੍ਹਦੀ ਸੀ ਅਤੇ ਦਿਨੋਂ-ਦਿਨ ਵੱਡੀ ਹੁੰਦੀ ਜਾ ਰਹੀ ਸੀ। ਉਹਨੂੰ ਕੁੜੀ ਦਾ ਕੋਈ ਚਾਅ ਨਹੀਂ ਸੀ, ਕੋਈ ਫ਼ਿਕਰ ਨਹੀਂ ਸੀ। ਕਦੇ ਵੀ ਉਹਨੇ ਕੁੜੀ ਨਾਲ ਪਿਓਆਂ ਵਾਂਗ ਲਾਡ-ਪਿਆਰ ਨਹੀਂ ਕੀਤਾ ਸੀ। ਕਿੰਨੇ ਹੀ ਮਹੀਨਿਆਂ ਤੋਂ ਉਹਨਾਂ ਦੇ ਔਰਤ-ਮਰਦ ਵਾਲੇ ਸੰਬੰਧ ਨਹੀਂ ਰਹਿ ਗਏ ਸਨ। ਉਹ ਤਰਸਦੀ ਰਹਿੰਦੀ ਕਿ ਮਰਦ ਕੀ ਹੁੰਦਾ ਹੈ। ਇਕੱਲੀ ਬੈਠੀ ਉਹ ਵਕਤ ਨੂੰ ਝੂਰਦੀ। ਚੰਦਰੇ ਰਾਮੇ ਨਾਲ ਉਹਦੇ ਸੰਬੰਧ ਨਾ ਬਣਦੇ ਤਾਂ ਉਹ ਕਾਹਨੂੰ ਇਹਨਾਂ ਮੁਸੀਬਤਾਂ ਨੂੰ ਪਹੁੰਚਦੀ। ਬਥੇਰੀ ਜ਼ਮੀਨ ਸੀ ਉਹਦੇ ਬਾਪ ਕੋਲ। ਉਹ ਕਿਸੇ ਚੰਗੇ ਘਰ ਵਿਆਹੀ ਵਰੀ ਜਾਂਦੀ ਅਤੇ ਮੌਜਾਂ ਕਰਦੀ। ਕੋਈ ਮਰਦਾਂ ਜਿਹਾ ਮਰਦ ਹੁੰਦਾ ਤਾਂ ਉਹਦੇ ਦਿਨ ਸੁਖਾਲੇ ਨਿਕਲਦੇ। ਤਿੰਨ ਦਿਨਾਂ ਤੋਂ ਉਹ ਬਹੁਤ ਹੈਰਾਨ ਸੀ ਕਿ ਜਗਰੂਪ ਨੇ ਉਹ ਤੋਂ ਪੈਸੇ ਨਹੀਂ ਮੰਗੇ ਸਨ। ਉਹ ਆਥਣ ਦੁਪਹਿਰ ਦੀ ਰੋਟੀ ਚੁੱਪ ਕਰਕੇ ਖਾ ਲੈਂਦਾ ਸੀ, ਪਰ ਸ਼ਾਮ ਨੂੰ ਖਾਸਾ ਹਨੇਰਾ ਪਏ ਤੋਂ ਘਰ ਵੜਦਾ। ਉਹਦੀ ਪੂਰੀ ਪੀਤੀ ਹੁੰਦੀ। ਤਿੰਨ ਦਿਨਾਂ ਤੋਂ ਹੀ ਬਲਵੰਤ ਉਹਨੂੰ ਘਰ ਤੱਕ ਛੱਡ ਕੇ ਜਾਂਦਾ ਸੀ। ਘਰ ਕੀ, ਵਿਹੜੇ ਵਿੱਚ ਮੰਜੇ ਉੱਤੇ ਬਿਠਾ ਕੇ ਜਾਂਦਾ, ਆਖਦਾ, "ਭਰਜਾਈ, ਸਾਂਭ ਆਪਦੇ ਸਰਦਾਰ ਸਾਹਬ ਨੂੰ," ਤੇ ਤੁਰ ਜਾਂਦਾ। ਧੰਨਵਾਦ।